Greater Toronto Mortgage, Stable Insurance, B and B Auto Repair, National Truck League, Ranger Truck Ranger Truck Line, Truck Solution Inc, Velocity Body Shop, G T A Trailer Inc, R K Signs, Top Carrier, Kingdom Excaving, Manjeet Singh ji Gill, Parvinder Singh ji Mangat, Gurcharan Bhora ji, Gursharan Bobby Sidhu, Speed Line Car Rental, Lakhwinder Singh ji Sandhu Law Office, Ek Noor Transport ਤੋਂ ਸੋਢੀ ਖਹਿਰਾ ਜੀ, B P Petroleum, H K United, A H K Concession, Stargate Logistic, J B Transport, Gurdev Singh ji Panchhi, Sarai Trucking, K J S Trucking, S L T Trucking, Bajwa Taxi, Raj Grewal Kania Lawyers, Multi Line Fastener, K P Concrete, R and S Rush Transport, Sajjan Transport, Glass and Great Dane, Best Truck Repair, Rush Liu, Bar Petroleum, Sprinter Painting, M B A, M B A ਤੋਂ ਰੂਪਾ ਧਾਲੀਵਾਲ, S and B ਤੇ C, High Street Fashion, Manohar Manmohan Singh ji Hans, Tyre King, Simar Singh ji Sandhu, Brampton Kitchen Cabinet, Tejwinder Sidhu, Akal Insurance, Somal Transport, Diesel Diesel Technique Inc, Brampton Painting, Sidhu Auto, S H Health Food, King Towing, Eagle Fleet, Pride Truck Sale, Brass Mate, Sunrise Transport, Morinda Petroleum, Metro Trucking, Rexel Financial, Action Auto Body, Seven Furniture, Baljeet Singh ji Dhaliwal ਜਿਨ੍ਹਾਂ ਨੇ ਪਹਿਲਾ ਇਨਾਮ ਦੇਣਾ, ਸਕਾਈਲਾਰਕ ਲੋਜਿਸਟਿਕ ਤੋਂ ਸੁੱਖੀ ਮਾਨ ਜੀ, ਸੁੱਖਾ ਮਾਨ ਜੀ ਜਿਨ੍ਹਾਂ ਨੇ ਸੈਕੰਡ ਇਨਾਮ ਦੇਣਾ, D V D Petroleum, New Millennium Tyre Centre ਜਿਹੜੇ ਟੂਰਨਾਮੈਂਟ ਦੇ ਮੇਨ ਸਪਾਂਸਰ ਨੇ, Autobahn, Falcon Transport, Road Star Trucking, Pride Truck Sale, Co-op Auto Body, Hans Truck Line ਤੋਂ ਕਾਲਾ ਹਾਂਸ ਜੀ, ਪਾਪੂਲਰ ਟਾਇਰ ਤੋਂ ਵੀਰ ਜੀ ਇੱਥੇ ਆਏ ਹੋਏ, ਬਹੁਤ ਧੰਨਵਾਦ। ਰਾਏ Law Office, Asian Food Centre ਤੇ ਹਰਮਨ ਟਰਾਂਸਪੋਰਟ ਤੋਂ ਜਸਵਿੰਦਰ ਸਿੰਘ ਜੀ ਸ਼ੋਕਰ, ਏਅਰ ਐਂਡ ਓਸ਼ੀਅਨ ਲੈਂਡ ਤੋਂ ਧੀਰਾ ਸੰਧੂ ਜੀ, ਇਹ ਨੇ ਸਾਡੇ ਸਪਾਂਸਰ। ਤੁਸੀਂ ਵੀ ਇਹਨਾਂ ਨੂੰ ਸਹਿਯੋਗ ਦਿਆ ਕਰੋ ਜਿਹੜੇ ਜਿਹੜੇ ਕੰਮ ਵਿੱਚ ਦੇ ਸਕਦੇ ਹੋ। ਇਹਦੇ ਨਾਲ ਹੀ ਤੁਸੀਂ ਬਾਹਰ ਲੰਗਰ ਪਾਣੀ ਛਕ ਸਕਦੇ ਹੋ, ਆਪਣੀ ਮਰਜ਼ੀ ਮੁਤਾਬਕ ਡੋਨੇਟ ਕਰ ਸਕਦੇ ਹੋ। ਉਹ ਜਿਹੜਾ ਡੋਨੇਟ ਕੀਤਾ ਹੋਇਆ ਪੈਸਾ ਸ਼ਹੀਦਾਂ ਦੇ ਪਰਿਵਾਰ ਦੇ ਬੱਚਿਆਂ ਨੂੰ ਜਾਵੇਗਾ। ਸਵੇਰ ਦਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਬਾਈਵਾਂ ਟੂਰਨਾਮੈਂਟ ਹੈ, ਸ਼ਹੀਦਾਂ ਨੂੰ ਸਮਰਪਿਤ ਹੈ, ਸਮੁੱਚੇ ਸ਼ਹੀਦਾਂ ਨੂੰ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਥੇ ਪਹੁੰਚਣ ਦੇ, ਸਮੁੱਚੇ ਫੈਡਰੇਸ਼ਨ ਦਾ, ਸਮੁੱਚੇ ਕਲੱਬਾਂ ਦਾ, ਸਮੁੱਚੇ ਮੀਡੀਆ ਦਾ, ਖਾਸ ਤੌਰ ਤੇ ਜਿਹੜੇ ਅੱਜ ਦਾ ਲਾਈਵ ਚੱਲ ਰਿਹਾ ਉਹ ਰਾਣਾ ਸਿੱਧੂ ਦੀ ਪੂਰੀ ਟੀਮ ਵੱਲੋਂ। ਸੋ ਬਹੁਤ ਬਹੁਤ ਧੰਨਵਾਦ। ਹਾਂਜੀ ਬਰਾੜ ਸਾਹਿਬ ਜਾਂ ਮਨੇਮ ਸਾਹਿਬ ਜੀ।
ਹਾਂਜੀ, ਲਓ ਨਿੱਕੇ ਨਿੱਕੇ ਬੱਚਿਆਂ ਦਾ ਮੈਚ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਜਿਹੜੇ ਦਰਸ਼ਕ ਆ ਉਹ ਬੈਠ ਕੇ ਦੇਖ ਰਹੇ ਆ। ਆ ਪਹਿਲਾਂ ਮੇਲਿਆਂ ਦੇ ਵਿੱਚ ਸਾਡੇ ਆਉਂਦਾ ਜਦੋਂ ਬੱਚਿਆਂ ਦਾ ਮੈਚ ਹੋਣਾ, ਦਰਸ਼ਕਾਂ ਨੇ ਡਿੱਗਣੀਆਂ ਦੁਆਲੇ ਹੋ ਜਾਣਾ, ਪਰ ਅੱਜ ਨਹੀਂ ਹੋਏ। ਅੱਜ ਇਹ ਬਹੁਤ ਚੰਗਾ ਕੰਮ ਕੀਤਾ ਸੀ। ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਆਪਾਂ ਇਹਨਾਂ ਬੱਚਿਆਂ ਨੂੰ ਬਣਦਾ ਮਾਣ ਸਤਿਕਾਰ ਦੇਣਾ। ਵੈਸੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਬਹੁਤ ਵਾਰੀ ਮੈਨੂੰ ਫੋਨ ਕਰਕੇ ਕਹਿਣਗੇ, ਅੰਕਲ ਜੀ ਤੁਸੀਂ ਪ੍ਰਬੰਧਕਾਂ ਨੂੰ ਕਹੋ ਵੀ ਸਾਨੂੰ ਵੀ ਖੇਡਣ ਦਾ ਮੌਕਾ ਦੇਣ। ਮੈਂ ਕਿਹਾ ਵੀ ਮੇਰਾ ਰੋਲ ਇਹ ਹੁੰਦਾ ਜਿਵੇਂ ਵਿਆਹ ਵਾਲੇ ਘਰੇ ਹਲਵਾਈ ਦਾ ਹੁੰਦਾ, ਮੈਂ ਥੋੜਾ ਸੁਨੇਹਾ ਜ਼ਰੂਰ ਦੇ ਦੂੰਗਾ, ਪਰ ਕਰਨਾ ਪ੍ਰਬੰਧਕਾਂ ਨੇ। ਮੈਂ ਬੇਨਤੀ ਕਰਦਾ ਪ੍ਰਬੰਧਕਾਂ ਨੂੰ ਵੀ ਆਪਣੇ ਜਿਹੜੇ ਇੱਥੋਂ ਵਾਲੇ ਜੰਪਲ ਬੱਚੇ ਆ, ਇਹਨਾਂ ਨੂੰ ਆਪਾਂ ਜੇ ਬਹੁਤਾ ਨਹੀਂ ਤਾਂ ਪੱਚੀ ਕੁ ਪਰਸੈਂਟ ਦਾ ਹਿੱਸਾ ਦੇਈਏ। ਮੰਨ ਲਓ ਟੀਮ ਦੇ ਵਿੱਚ ਛੇ ਕੁ ਜਾਣੇ ਬਾਹਰੋਂ ਲੈ ਲਓ, ਦੋ ਤਿੰਨ ਇੱਥੋਂ ਲੈ ਲਓ, ਜਾਂ ਬਾਹਰੋਂ ਪੰਜ ਲੈ ਲਓ, ਤਿੰਨ ਇੱਥੋਂ ਲੈ ਲਓ, ਜਾਂ ਚਾਰ ਬਾਹਰੋਂ ਲੈ ਲਓ, ਚਾਰ ਇੱਥੋਂ ਲੈ ਲਓ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਬੈਲੈਂਸ ਕਰੀਏ ਤਾਂ ਕਿ ਨਾ ਸਾਡੇ ਬੱਚਿਆਂ ਨੂੰ ਮੌਕਾ ਮਿਲ ਸਕੇ। ਤੇ ਬੇਨਤੀ ਹੱਥ ਜੋੜ ਕੇ ਪ੍ਰਬੰਧਕਾਂ ਨੂੰ, ਆਪਣੇ ਬੱਚਿਆਂ ਵੱਲ ਆਪਾਂ ਜ਼ਰੂਰ ਧਿਆਨ ਦੇਣਾ ਤਾਂ ਕਿ ਸਾਡੇ ਜਿਹੜੇ ਪਲੇਅਰ ਹੈ ਤਾਂ ਇੱਥੋਂ ਦੇ ਅਸੀਂ ਪੈਦਾ ਕਰ ਸਕੀਏ, ਤਾਂ ਕਿ ਲੜੀ ਚੱਲਦੀ ਰਹੇ। ਉਹ ਨਾ ਹੋਵੇ ਕਿ ਇੰਡੀਆ ਵਾਲੇ ਪਲੇਅਰਾਂ ਨੂੰ ਅਸੀਂ ਲਈ ਆਈਏ ਤਾਂ ਇੱਥੋਂ ਵਾਲੇ ਪਲੇਅਰਾਂ ਨੂੰ ਅਸੀਂ ਮੌਕਾ ਨਾ ਦੇਈਏ, ਤਾਂ ਇਹ ਬੱਚੇ ਹੋਰ ਦੂਜੀਆਂ ਗੇਮਾਂ 'ਚ ਉੱਠ ਜਾਣ। ਇਸ ਕਰਕੇ ਬੇਨਤੀ ਕਰਦੇ ਹਾਂ ਪ੍ਰਬੰਧਕਾਂ ਨੂੰ ਵੀ ਪਲੀਜ਼ ਇਸ ਗੱਲ ਦੇ ਉੱਤੇ ਜ਼ਰੂਰ ਧਿਆਨ ਦਿੱਤਾ ਜਾਵੇ, ਸਾਡੇ ਜਿਹੜੇ ਬੱਚੇ ਇਹਨਾਂ ਨੂੰ ਤੁਸੀਂ ਡਿਵਾਈਡ ਕਰਕੇ ਟੀਮਾਂ ਦੇ ਵਿੱਚ ਐਂਟਰ ਕਰੋ ਤਾਂ ਕਿ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ, ਸਾਡੇ ਬੱਚੇ ਇਸ ਮਾਂ ਖੇਡ ਦੇ ਨਾਲ ਜੁੜੇ ਰਹਿਣ। ਪ੍ਰਬੰਧਕ ਸਾਰੇ ਬਹੁਤ ਸਿਆਣੇ ਆ, ਬਹੁਤ ਸੁਲਝੇ ਹੋਏ ਆ, ਮੇਰੇ ਕਹਿਣ ਨਾਲ ਕੋਈ ਬਹੁਤ ਪੁੱਛ ਕੇ ਬਦਲ ਜਾਣਾ, ਪਰ ਫਿਰ ਵੀ ਜਿਹੜੀ ਸਿੱਖ ਕੌਮ ਆ ਇਹਨੂੰ ਕਹਿੰਦੇ ਵੀ ਜਗਾਉਣਾ ਪੈਂਦਾ। ਚਲੋ ਨਿੱਕਾ ਜਿਹਾ ਨੌਜਵਾਨ ਸਿੱਖੀ ਸਰੂਪ ਨੂੰ ਸਾਂਭ ਕੇ ਰੱਖਿਆ। ਪ੍ਰਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਮੁੰਡੇ ਜੂੜੇ ਰੱਖ ਰਹੇ ਆ। ਮੈਂ ਕਹਿੰਦਾ ਹੁੰਦਾ ਵੀ ਅੱਜ ਕੱਲ੍ਹ ਬੱਚਿਆਂ ਤੋਂ ਮਾਪਿਆਂ ਨੂੰ ਸਿੱਖੀ ਮਿਲ ਰਹੀ ਆ। ਸਾਡੇ ਮੁੰਡੇ ਜੂੜੇ ਰੱਖ ਕੇ ਬੈਠੇ ਆ, ਉਹ ਸਾਨੂੰ ਪੁੱਛਣਗੇ ਡੈਡੀ ਤੁਸੀਂ ਜੂੜਾ ਕਦੋਂ ਰੱਖਣਾ, ਪੁੱਛਣਾ ਅਸੀਂ ਉਹਨਾਂ ਤੋਂ ਵੀ ਤੁਸੀਂ ਜੂੜਾ ਕਦੋਂ ਰੱਖਣਾ।
ਸਾਡੇ ਦਰਮਿਆਨ ਬਰੈਂਪਟਨ ਪੇਂਟਿੰਗ ਤੋਂ ਸਾਡੇ ਛੋਟੇ ਵੀਰ ਜਪਨਾ ਬਰਾੜ ਜੀ, ਬਹੁਤ ਵੱਡਾ ਯੋਗਦਾਨ ਹੁੰਦਾ ਉਹਨਾਂ ਦਾ ਹਮੇਸ਼ਾ ਸਾਡੇ ਟੂਰਨਾਮੈਂਟ ਦੇ ਵਿੱਚ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਜਪਨਾ ਬਰਾੜ ਜੀ ਬਰੈਂਪਟਨ ਪੇਂਟਿੰਗ ਤੋਂ, ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਲਓ ਇਧਰਲੇ ਪਾਸੇ ਇੱਕ ਪਾਸੇ ਮੈਟਰੋ ਪੰਜਾਬੀ ਸਪੋਰਟਸ ਕਲੱਬ, ਦੂਸਰੇ ਪਾਸੇ ਹੈਮਿਲਟਨ। ਹੈਮਿਲਟਨ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ, ਜਿਨ੍ਹਾਂ ਦੇ ਵਿੱਚ ਲਖਵਿੰਦਰ ਸਿੰਘ ਜੀ ਬਰਾੜ ਰੋਡਿਆਂ ਵਾਲੇ, ਤੇਜਿੰਦਰ ਪੈਂਕਾ, ਗੁਰਨਾਮ ਕਲਕਟ, ਕਮਲ ਵਿਰਦੀ, ਤਰਸੇਮ ਸਿੰਘ, ਰਾਣਾ ਚੀਮਾ, ਮੁਖਤਿਆਰ ਸਿੰਘ ਬੋਪਾਰਾਏ, ਤਰਨਜੀਤ ਸਿੰਘ ਮੰਗਟ, ਦਰਸ਼ਨ ਸਿੰਘ ਥਿੰਦ, ਇਹ ਸਾਰੀ ਟੀਮ ਬਹੁਤ ਵਧਾਈ ਦੀ ਪਾਤਰ ਹੈ। ਦੋ ਇਹਨਾਂ ਨੇ ਟੀਮਾਂ ਬਣਾਈਆਂ, ਇੱਕ ਵੱਡੀ ਓਪਨ ਵਾਲੀ, ਇੱਕ ਛੋਟੇ ਬੱਚਿਆਂ ਵਾਲੀ ਜਿਹੜੀ ਤੁਹਾਡੇ ਸਾਹਮਣੇ ਖੇਡ ਰਹੀ ਹੈ। ਦੂਸਰੇ ਪਾਸੇ ਮੈਟਰੋ ਵਾਲਿਆਂ ਨੇ ਵੀ ਇਸੇ ਤਰ੍ਹਾਂ ਕੀਤਾ, ਉਹਨਾਂ ਨੇ ਵੀ ਆਪਣੀਆਂ ਦੋ ਵੱਡੀਆਂ ਟੀਮਾਂ ਬਣਾਈਆਂ ਹੋਈਆਂ, ਜਿਹਦੇ ਵਿੱਚ ਮੈਟਰੋ ਦੇ ਸਾਡੇ ਵੀਰ, ਹਾਂਜੀ ਲਵੀ ਸੋਢੀ ਸਾਹਿਬ ਆਹ ਵਧੀਆ ਚੱਲਦਾ, ਸਹੀ ਗੱਲ ਹੈ। ਆਹ ਸਾਡੇ ਵੀਰ ਇੰਦਰਜੀਤ ਸਿੰਘ ਜੀ ਨਾਗਰਾ, ਆ ਇਹ ਦੋਨਾਂ ਭਰਾਵਾਂ ਨੇ ਪਹਿਲਾਂ ਇਕੱਠੇ ਕੰਮ ਕਰਦੇ ਹੁੰਦੇ ਸੀ, ਹੁਣ ਅੱਡੋ ਅੱਡੀ ਹੋ ਗਏ ਆ। ਤੇ ਇੰਦਰਜੀਤ ਸਿੰਘ ਨਾਗਰਾ, ਨਾਗਰਾ ਪ੍ਰੋਡਕਸ਼ਨ ਤੋਂ, ਉਹਨਾਂ ਦੇ ਨਾਲ ਸਰਦਾਰੀ ਤੋਂ ਸਾਡੇ ਵੀਰ ਰਾਣਾ ਸਿੱਧੂ ਹੋਣੀ, ਇਹ ਦੋਨੇ ਹੀ ਰਲ ਕੇ ਇੱਕ ਇਕੱਠਾ ਜਿਹੜਾ ਲਾਈਵ ਪ੍ਰੋਗਰਾਮ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ, ਵੀਡੀਓ ਦੀਆਂ ਸੇਵਾਵਾਂ ਦੇ ਰਹੇ ਆ ਸਰਦਾਰੀ ਟੀਵੀ ਤੇ ਉਹਨਾਂ ਦੇ ਨਾਲ ਨਾਗਰਾ ਪ੍ਰੋਡਕਸ਼ਨ ਤੋਂ ਸਾਡੇ ਵੀਰ ਇੰਦਰਜੀਤ ਸਿੰਘ ਜੀ ਨਾਗਰਾ। ਮੈਂ
ਸਾਡੇ ਦਰਮਿਆਨ ਇਕੋ ਫੰਡਿੰਗ ਤੋਂ ਜਗਜੋਤ ਸਿੰਘ ਜੀ, ਗੁਰਜੋਤ ਸਿੰਘ ਜੀ ਗਰੇਵਾਲ ਸਾਹਿਬ, ਸੋ ਜੀ ਆਇਆਂ ਜੀ ਨੂੰ ਜੀ, ਤੁਹਾਨੂੰ ਇੱਥੇ ਪਹੁੰਚਣ ਤੇ ਸਾਡੇ ਕਲੱਬ ਦੀ ਮਦਦ ਕਰਨ ਤੇ ਬਹੁਤ ਬਹੁਤ ਧੰਨਵਾਦ ਗੁਰਜੋਤ ਸਿੰਘ ਜੀ, ਜੀ ਆਇਆਂ।
ਮੈਟਰੋ ਦੀ ਸਾਰੀ ਟੀਮ ਬਹੁਤ ਬਹੁਤ ਵਧਾਈ ਦੀ ਪਾਤਰ ਹੈ। ਇਸ ਟੀਮ ਨੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਪਿੱਛੇ ਭੌਂਕ ਨਹੀਂ ਦੇਖਿਆ ਮਾਂ ਖੇਡ ਕਬੱਡੀ ਦੇ ਨਾਲ ਵੱਡੀਆਂ ਸੇਵਾਵਾਂ, ਜਿਨ੍ਹਾਂ ਦੇ ਵਿੱਚ ਸਾਡਾ ਵੀਰ ਕੁਲਦੀਪ ਸਿੰਘ ਜੀ ਗਰੇਵਾਲ ਕੋਆਪ ਬਾਡੀ ਸ਼ਾਪ ਵਾਲੇ, ਇਹਨਾਂ ਦੋਵਾਂ ਟੀਮਾਂ ਦੇ ਮੈਟਰੋ ਵਾਲਿਆਂ ਦੇ ਅੱਜ ਉਹ ਮੇਨ ਸਪਾਂਸਰ ਹੈ ਆਪਣੀਆਂ ਟੀਮਾਂ ਦੇ। ਵੈਸੇ ਤਾਂ ਪਹਿਲਾਂ ਹੀ ਕੁਲਦੀਪ ਸਿੰਘ ਉਹਨਾਂ ਦਾ ਵੱਡਾ ਸਹਿਯੋਗ ਹੈ, ਪਰ ਅੱਜ ਖਾਸ ਤੌਰ ਤੇ ਉਹਨਾਂ ਨੇ ਦੋਨਾਂ ਟੀਮਾਂ ਨੂੰ ਆਪਣੇ ਵੱਲੋਂ ਸਪਾਂਸਰ ਕੀਤਾ ਹੋਇਆ। ਕੋਆਪ ਬਾਡੀ ਵਾਲੇ ਜਿਨ੍ਹਾਂ ਕੋਲ ਵੱਡੀ ਜੁਗਾੜ ਮਸ਼ੀਨ ਆ, ਉਹ ਕਹਿੰਦੇ ਵੀ ਕੋਈ ਤੁਹਾਡਾ ਟਰੱਕ ਟ੍ਰੇਲਰ ਰੱਬ ਨਾ ਕਰੇ ਕਿਤੇ ਉਲਟ ਗਿਆ ਤੇ ਉਹਦੀਆਂ ਅਲਾਈਨਮੈਂਟਾਂ ਖਰਾਬ ਹੋ ਗਈਆਂ, ਟਾਇਰ ਖਾਈ ਜਾਂਦਾ, ਉਹਨੂੰ ਸਾਡੇ ਕੋਲ ਲੈ ਕੇ ਆਓ ਤੇ ਬਿਲਕੁਲ ਜਿਵੇਂ ਸਿਆਣਾ ਡਾਕਟਰ ਗਾਂ ਨੂੰ ਸਕੰਜੇ 'ਚ ਵੜ ਲੈਂਦਾ, ਇਸ ਤਰ੍ਹਾਂ ਟ੍ਰੇਲਰ ਨੂੰ ਸਕੰਜੇ 'ਚ ਵੜ ਕੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਠੀਕ ਕਰਨਗੇ। ਜਿਵੇਂ ਸਿਆਣੇ ਹਲਵਾਈ ਤੁਹਾਡੀਆਂ ਅੱਖਾਂ ਸਾਹਮਣੇ ਜਲੇਬੀਆਂ ਕੱਢਦੇ, ਤੁਹਾਨੂੰ ਕੋਲੇ ਖੜਿਆ ਕਹਿਣਗੇ ਵੇਖੀ ਉਹਨੂੰ ਕਿਵੇਂ ਸਿੱਧਾ ਹੁੰਦਾ। ਤੱਕਲੇ ਦਾ ਵਲ ਰਹਿ ਜੂਗਾ, ਉਹ ਕਹਿੰਦੇ ਟਰੱਕ 'ਚ ਵਲ ਨਹੀਂ ਛੱਡਾਂਗੇ ਅਸੀਂ। ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਆ ਤੁਹਾਨੂੰ ਪਤਾ ਮਿੱਟੀ ਵਾਲੇ ਦੇ ਟਰੱਕ ਬਹੁਤੇ ਇਸ ਤਰ੍ਹਾਂ ਹੋ ਜਾਂਦੇ, ਭਾਰ ਓਵਰਲੋਡ ਹੁੰਦਾ। ਤੇ ਬਾਈ ਕੁਲਦੀਪ ਹੋਣੀ ਕਹਿੰਦੇ ਵੀ ਇੱਕ ਮੌਕਾ ਸਾਨੂੰ ਦੇ ਕੇ ਵੇਖਿਓ, ਤੇ ਜੇ ਤੁਹਾਡਾ ਟਰੱਕ ਤੁਰੇ ਜਾਂਦੇ ਸੀਡੀ ਦੇ ਉੱਤੇ ਗਾਣੇ ਸੁਣਦੇ ਜਾਇਓ ਤੇ ਹੋਰ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ, ਟਰੱਕ ਲਾਈਨ ਨਹੀਂ ਬਦਲੂਗਾ। ਉਹ ਇੱਕ ਭਾਈ ਨੂੰ ਮੈਂ ਵੈਨ ਦਾਨ ਕੀਤੀ, ਮੁੜ ਕੇ ਮੈਂ ਫੋਨ ਪਕੜ ਕੇ ਪੁੱਛਿਆ, ਮੈਂ ਕਿਹਾ ਵੈਨ ਕਿਵੇਂ ਚੱਲਦੀ ਹੈ? ਉਹ ਕਹਿੰਦਾ ਬਾਕੀ ਦਾ ਸਾਰਾ ਕੁਝ ਠੀਕ ਹੈ, ਤੁਰੀ ਜਾਂਦੀ ਆਪੇ ਲਾਈਨ ਬਦਲ ਜਾਂਦੀ, ਕੱਚੇ ਹੁੰਦੇ ਨੂੰ ਇੰਡੀਕੇਟਰ ਲਾਉਣਾ ਪੈਂਦਾ। ਪਾਸੇ ਨਿੱਕੇ ਨਿੱਕੇ ਮੁੰਡਿਆਂ ਦਾ ਦਰਸ਼ਨੀ ਮੈਚ ਦੇ ਨਾਲ ਤੁਹਾਨੂੰ ਜੋੜਦੇ ਆ। ਲਓ ਜੀ, ਪਤਲਾ ਪਤੰਗ ਕਰਕੇ ਗੱਭਰੂ, ਲਾਲ ਰੰਗ ਕਹਿੰਦੇ ਵੀ ਕਾਮਰੇਡਾਂ ਦਾ ਹਰਮਨ ਪਿਆਰਾ ਰੰਗ ਹੈ, ਕਾਮਰੇਡਾਂ ਦੇ ਰੰਗਾਂ ਵਾਲੀ ਨਿੱਕਰ ਪਾਈ ਹੋਈ ਨੌਜਵਾਨ ਦੇ। ਦੂਸਰੇ ਪਾਸੇ ਚਾਰ ਪਤਲੇ ਪਤੰਗ ਕਰਕੇ ਗੱਭਰੂ, ਮੈਟਰੋ ਦੀ ਸਮੁੱਚੀ ਟੀਮ ਦੀ ਪਾਤਰ ਹੈ, ਜਿਹਨਾਂ ਦੇ ਵਿੱਚ ਪਿੰਕੀ ਢਿੱਲੋਂ, ਕੁਲਦੀਪ ਸਿੰਘ ਗਰੇਵਾਲ, ਮਲਕੀਤ ਸਿੰਘ ਜੀ ਦਿਓਲ ਸਾਬਕਾ ਪ੍ਰਧਾਨ ਫੈਡਰੇਸ਼ਨ, ਉਹਨਾਂ ਦੇ ਨਾਲ ਰਾਜ ਚੀਮਾ, ਕਾਲਾ ਹੰਸ, ਧੀਰਾ ਸੰਧੂ, ਜੁਝਾਰ ਕਲੇਰ, ਬਾਬਾ ਅਵਤਾਰ ਸਿੰਘ ਪੂਨੀਆ, ਗੋਗਾ ਪੂਨੀਆ, ਜਸਪਾਲ ਪੂਨੀਆ, ਉਹਨਾਂ ਦੇ ਨਾਲ ਚੈਨੀ ਧਾਲੀਵਾਲ, ਬਿੱਲੂ ਹੰਸਰਾ ਤੇ ਉਹਨਾਂ ਦੇ ਬਿੱਲੂ ਸਮਰਾ ਤੇ ਉਹਨਾਂ ਦੇ ਨਾਲ ਭਿੰਦਰ ਸੇਖੋਂ। ਇਹ ਸਾਰੀ ਟੀਮ ਮੈਟਰੋ ਦੀ ਬਹੁਤ ਵੱਡੀ ਟੀਮ ਹੈ। ਹਲੇ ਵੀ ਮੈਨੂੰ ਲੱਗਦਾ ਵੀ ਦੋ ਚਾਰ ਨਾਮ ਇੱਥੋਂ ਰਹਿ ਗਏ ਹੋਣੇ ਆ, ਜੇ ਕੋਈ ਨਾਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਇਹ ਟੀਮ ਵੱਡੀ ਹੈ। ਤੇ ਉਧਰਲੇ ਪਾਸੇ ਸਾਡੇ ਵੀਰ ਸੁਖਪਾਲ ਹੋਣੀ, ਅਟਵਾਲ ਸਾਹਿਬ, ਤੇ ਉਹਨਾਂ ਦੇ ਨਾਲ ਚੰਨੀ ਹੋਣੀ ਤੇ ਬਰਾੜ ਹੋਣੀ, ਇਹ ਸਾਰੀ ਟੀਮ ਪੱਬਾ ਭਾਰ ਹੈ ਕਿ ਇਹਨਾਂ ਨੇ ਦੋ ਜਿਹੜੀਆਂ ਅੱਜ ਟੀਮਾਂ ਬਣਾਈਆਂ ਹੋਈਆਂ। ਤੁਹਾਨੂੰ ਪਤਾ ਇੱਕ ਟੀਮ ਬਣਾਉਣੀ ਹੋਵੇ ਤਾਂ ਲੱਖਾਂ ਰੁਪਈਆ ਲੱਗਦਾ, ਪਰ ਦੋ ਬਣਾਈਆਂ ਨਾਲ ਨਿੱਕੇ ਮੁੰਡਿਆਂ ਦਾ ਦਰਸ਼ਨੀ ਮੈਚ। ਲੈ ਵੀ ਮਾਰੇ ਧੱਕੇ ਉਖੜਿਆ।
ਹਾਂਜੀ, ਓਪਨ ਦੀਆਂ ਟੀਮਾਂ ਆ ਗਰਾਊਂਡ ਦੇ ਵਿੱਚ, ਗਰਾਊਂਡ ਤੇ ਗਰਾਊਂਡ ਦੇ ਲਾਗੇ ਪਹੁੰਚ ਗਈ ਆ। ਮੈਂ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਨੂੰ ਵੀ ਬੇਨਤੀ ਕਰੂੰਗਾ, ਜਿਹੜੀ ਕਿ ਕੋਆਪ ਆਟੋਮੋਟਿਵ ਵੱਲੋਂ ਸਪਾਂਸਰ ਟੀਮ ਆ, metro Punjabi sports club ground ਦੇ ਨਜ਼ਦੀਕ ਪਹੁੰਚਣ ਪਲੀਜ਼।
ਲਓ ਵੀ ਮੈਚ ਬਹੁਤ ਫਸਣਾ। ਸਾਰੇ ਜਿਹੜੇ ਸਾਡੇ ਵੀਰ ਬਾਈ ਰਜਿੰਦਰ ਹੋਣੀ ਬੈਠ ਕੇ ਗੱਲਾਂ ਕਰ ਰਹੇ ਵੀ ਅਗਲਾ ਮੈਚ ਦਰਸ਼ਨੀ ਹੋਊਗਾ, ਸਾਹ ਰੋਕ ਕੇ ਦੇਖਣ ਵਾਲਾ ਹੋਊਗਾ। ਉਧਰਲੇ ਪਾਸੇ ਆਹ ਸਿੱਖੀ ਸਰੂਪ ਰੱਖਿਆ ਮੁੰਡੇ ਨੇ, ਸਾਂਭ ਕੇ ਮਾਰੇ ਧੱਕੇ, ਮੈਂ ਲਿਆ ਲੱਕ ਨਿਕਲ ਕੇ ਰਹੂੰ ਬਣਾ ਲਿਆ। ਆਹਾ ਹਾ, ਨਹੀਂ ਰੀਸਾਂ ਤੇਰੀਆਂ। ਇਧਰਲੇ ਪਾਸੇ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹੀਦਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਤੁਸੀਂ ਦਾਨ ਕਰਨਾ ਬਣਦਾ, ਪੰਜ ਦਾ ਦਸ ਡਾਲਰ ਕੋਈ ਵੱਡੀ ਚੀਜ਼ ਨਹੀਂ। ਮੇਲੇ ਤੇ ਆਏ ਆ, ਮੇਲੇ ਦੇ ਉੱਤੇ ਆਪਾਂ ਉਹਦੇ ਤੋਂ ਪੈਸੇ ਲੈ ਕੇ ਜਾਂਦੇ, ਜਿਹੜਾ ਹੁਣ ਕੋਲੋਂ ਬਾਪੂ ਨੂੰ ਦੇਣੇ ਪੈਣੇ ਤੇ ਫਿਰ ਚੀਕਾਂ ਨਿਕਲ ਜਾਂਦੀਆਂ। ਤੇ ਇਸ ਕਰਕੇ ਮੇਲੇ ਦੇ ਉੱਤੇ ਆਏ ਆ, ਪੈਸੇ ਆਪਾਂ ਲਾਉਣੇ ਆ। ਪਰ ਸਾਡਾ ਬਾਪੂ ਤਾਂ ਭਰਾਵੋ ਤੋਂ ਕਹਿੰਦਾ ਹੁੰਦਾ ਸੀ ਮੇਲੇ ਤੇ ਪੈਸੇ ਜਾਣ ਨੂੰ ਲੈਣੇ ਤੋਂ ਪਹਿਲਾਂ ਸਾਰੀਆਂ ਮੱਝਾਂ ਨਵਾਓ ਫੇਰ ਲਾਉਂ ਆ, ਉਹਦੀ ਪਾਲਿਸੀ ਸੀ। ਹੁਣ ਤੁਹਾਨੂੰ ਪਤਾ ਹੀ ਆ ਵੀਹ ਪੱਚੀ ਮੱਝਾਂ ਨਾਲ ਕਿਤੇ ਸੂਤ ਆਉਂਦੀਆਂ ਤਾਂ ਮੇਲਾ ਹੀ ਉੱਜੜ ਜਾਂਦਾ ਸੀ। ਅਸੀਂ ਆਖਿਆ ਮੱਝਾਂ ਹੀ ਨਵਾ ਲੈਂਦੇ, ਮੇਲੇ ਤੇ ਜਾਣ ਨੂੰ ਰਹਿਣ ਹੀ ਦਿੰਦੇ ਆ।
ਬਾਬਾ ਅਵਤਾਰ ਸਿੰਘ ਜੀ ਪੂਨੀਆ ਪਲੀਜ਼ ਇੱਥੇ ਸਟੇਜ ਤੇ ਲਾ ਕੇ ਆਇਓ। ਸਰਦਾਰ ਅਵਤਾਰ ਸਿੰਘ ਜੀ ਪੂਨੀਆ ਪਲੀਜ਼।
ਲਓ ਵੀ ਇਧਰਲੇ ਪਾਸੇ ਫਿਰ ਨਿੱਕੇ ਨਿੱਕੇ ਮੁੰਡਿਆਂ ਦਾ ਪੈ ਗਿਆ ਟੁੱਟ ਕੇ। ਆਹ ਇਹ ਆਹ ਹਾ ਹਾ ਵੀ ਨਹੀਂ ਰੀਸਾਂ ਤੇਰੀਆਂ, ਲੈ ਗਿਆ ਪੁਆਇੰਟ ਆਦਾ ਸਵਾ ਲੱਖ ਵਾਲੇ ਦਾ ਪੁਆਇੰਟ ਆ।
ਦੇ ਵਿੱਚ ਮੈਟਰੋ ਵਾਲਿਆਂ ਦੇ ਸੀਗੇ, ਮੈਟਰੋ ਵਾਲਿਆਂ ਦੇ ਚਾਲੀ ਤੇ ਹੈਮਿਲਟਨ ਵਾਲਿਆਂ ਦੇ ਵੀਹ, ਚਾਲੀ ਤੇ ਵੀਹ।
ਜਿੱਥੇ ਪਲੇਅਰ ਤਿਆਰ ਹੁੰਦੇ ਉੱਥੇ ਪਹੁੰਚ ਜਾਣ। ਰਵੀ ਹੈ ਉਹ ਜਿਹੜਾ ਉਹਨਾਂ ਵੱਲੋਂ ਸਮੁੱਚੇ ਤੌਰ ਤੇ ਬਰੈਂਪਟਨ ਬਰੈਂਪਟਨ ਟੋਰਾਂਟੋ ਤੇ ਮਾਲਟਨ ਤੇ ਲਾਇਨਸ ਉਹਨਾਂ ਵੱਲੋਂ ਇਹ ਕਰਾਇਆ ਜਾਣਾ ਸੈਟਰਡੇ। ਸੋ ਅਸੀਂ ਧੰਨਵਾਦ ਕਰਦੇ ਹਾਂ ਅਮਰਜੀਤ ਸਿੰਘ ਜੀ ਗਰੇਵਾਲ, ਹਰਪ੍ਰੀਤ ਹੰਸਰਾਜ ਜੀ, ਸੋ ਇੱਥੇ ਪਹੁੰਚਣ ਦੇ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਸਮੁੱਚੇ ਜਿੰਨੇ ਵੀ ਮੈਟਰੋ ਦੇ ਵਲੰਟੀਅਰ ਨੇ, ਬਹੁਤ ਵਧੀਆ ਸ਼ਾਨਦਾਰ ਉਹਨਾਂ ਨੇ ਤਿਆਰੀ ਕੀਤੀ ਆ। ਸੋ ਸਾਰੇ ਵਧਾਈ ਦੇ ਪਾਤਰ ਨੇ। ਸੋ ਉਹਨਾਂ ਦਾ ਧੰਨਵਾਦ, ਕਿਉਂਕਿ ਬਹੁਤ ਵਧੀਆ ਇਹਨਾਂ ਨੇ ਅਗਰੈਸਿਵ ਹੋ ਕੇ ਕੰਮ ਕਰਦੇ ਨੇ ਸਾਰੇ ਰੈਫਰੀ। ਉਹਨਾਂ ਨੇ ਵਿੱਚ ਇਹ ਦੱਸਿਆ ਕਿ ਰੈਫਰੀ ਸਾਹਿਬਾਨ ਦੇ ਕੋਲ ਹੁਣ ਰੈੱਡ ਕਾਰਡ, ਯੈਲੋ ਕਾਰਡ, ਇਹ ਸਾਰੇ ਕਾਰਡ ਉਹਨਾਂ ਦੇ ਕੋਲ ਹੈਗੇ ਆ। ਇਹ ਵਿੱਚੇ ਹੀ ਜਿਹੜੇ ਮੈਨੇਜਰ ਜਾਂ ਕੋਚ ਆ ਉਹਨਾਂ ਲਈ ਵੀ ਆ। ਸੋ ਪਲੀਜ਼ ਇਸ ਗੱਲ ਨੂੰ ਧਿਆਨ 'ਚ ਰੱਖੀਏ ਸਾਰੇ ਪਲੇਅਰ, ਕਿਉਂਕਿ ਜਦੋਂ ਆ ਸੈਮੀ ਫਾਈਨਲ ਦੇ ਮੈਚ ਹੋ ਜਾਣੇ ਆ, ਸਾਰੇ ਤਰ੍ਹਾਂ ਦੇ ਕਾਰਡ ਉਹ ਦੇ ਸਕਦੇ ਨੇ।
ਅਸਲ ਵਿੱਚ ਯਾਰ ਪਤਾ ਕੀ ਹੈ, ਸਪੀਕਰ ਥੋੜੇ ਦੂਰ ਚਾਹੀਦੇ ਆ। ਨਹੀਂ ਨਹੀਂ, ਲੋਕੀ ਬਦਲੀ ਜਾਂਦੇ ਆ ਯਾਰ, ਉੱਤੋਂ ਘਰ ਘੁਮਾ ਕੇ ਉਧਰ ਨੂੰ ਕਰ ਦਿੰਦੇ ਆ।
ਜੇ ਸਾਡੇ ਦਰਮਿਆਨ ਸਾਡੇ ਕਬੱਡੀ ਖੇਤਰ ਦੇ ਵਿੱਚ ਬਹੁਤ ਜਿਨ੍ਹਾਂ ਦਾ ਕਿ ਹੁਣ ਮੈਟਰੋ ਪੰਜਾਬੀ ਸਪੋਰਟਸ ਕਲੱਬ ਨੂੰ ਬਹੁਤ ਵੱਡਾ ਸਾਥ ਹੈ, ਰੰਧਾਵਾ ਸਾਹਿਬ, ਨਿਰਮਲ ਰੰਧਾਵਾ ਜੀ ਤੇ ਦਰਸ਼ਨ ਸਿੰਘ ਜੀ ਗੇਲ ਪਹੁੰਚੇ ਨੇ।
ਕਰਦੇ ਤਾੜੀਆਂ ਇੱਕ ਵਾਰੀ।
ਅਸੀਂ ਜੀ ਆਇਆਂ ਕਹਿੰਦੇ ਆ ਪੰਜਾਬ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਗੋਗਾ ਗੋਹਣੀਆ ਜੀ। ਇਧਰ ਮੈਦਾਨ ਦੇ ਵਿੱਚ ਜੁੜਦੇ ਆ ਇਸ ਵੇਲੇ ਨੰਨੀ ਗੋਪਾਲਪੁਰੀ ਦੀ ਰੇਡ ਦੇ ਨਾਲ। ਉਧਰ ਤੀਰਥ ਜੋ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਇਧਰ ਲਾਈਨ ਦੇ ਉੱਤੇ ਮੁਕਾਬਲਾ ਚੱਲਦਾ। ਦੇਖਦੇ ਆ ਰੈਫਰੀ ਸਾਹਿਬ ਕੀ ਫੈਸਲਾ ਦਿੰਦੇ ਨੇ। ਵਾਹ ਬਈ ਵਾਹ, ਨੰਨੀ ਗੋਪਾਲਪੁਰੀਏ ਦੇ ਹੱਕ ਵਿੱਚ ਸ਼ਾਇਦ ਫੈਸਲਾ ਹੋ ਗਿਆ। ਇਧਰ ਦੁੱਲਾ ਦੁੱਲਾ ਬੱਗੇ ਦੀ ਦੁੱਲਾ ਇਸ ਵੇਲੇ ਮੈਦਾਨ ਦੇ ਵਿੱਚ ਕਾਲੀ ਗਾਨੀ ਗੱਭਰੂ ਦੇ ਗਲ ਦੇ ਵਿੱਚ ਕਾਲੀ ਗਾਨੀ ਪਾਈ ਹੋਈ ਆ ਤੇ ਉਧਰ ਚਾਰੇ ਜਾਫੀ ਟੱਪ ਦੇ ਮੈਦਾਨ ਦੇ ਵਿੱਚ ਇਸ ਵੇਲੇ ਤੱਕਦੇ ਆ ਨਜ਼ਾਰੇ ਤੇ ਉਧਰ ਹੱਥ ਲੱਗਿਆ। ਦੇਖਦੇ ਆ ਰੈਫਰੀ ਸਾਹਿਬ ਕਿੱਧਰ ਫੈਸਲਾ ਦਿੰਦੇ ਨੇ। ਦੁੱਲੇ ਦੁੱਲੇ ਬੱਗੇ ਪਿੰਡੀਏ ਦੇ ਹੱਕ ਵਿੱਚ ਫੈਸਲਾ ਹੁੰਦਾ।
ਮੈਟਰੋ ਪੰਜਾਬੀ ਸਪੋਰਟਸ ਦੀ ਕਲੱਬ ਦੀ ਟੀਮ ਜਿਹੜੀ ਹੈ ਉਹ ਆਟੋ ਵੱਡੀ ਵੱਲੋਂ ਸਪਾਂਸਰ ਹੈ। ਸੋ ਬਹੁਤ ਬਹੁਤ ਧੰਨਵਾਦ।
ਸੁਲਤਾਨ ਪਾਉਂਦਾ ਹੋਇਆ ਕਬੱਡੀ ਇਸ ਵੇਲੇ ਮੈਦਾਨ ਦੇ ਵਿੱਚ ਵਧਦਾ ਹੋਇਆ, ਦੇਖਦੇ ਆ ਕਿਸ ਨੂੰ ਡਮਰੂ ਦੇ ਨਾਲ ਹੋ ਗਿਆ ਇਹ ਮੁਕਾਬਲਾ। ਬਹੁਤ ਵਧੀਆ ਲੈ ਕੇ ਪੁਆਇੰਟ ਵਾਪਸ ਮੁੜਦਾ ਹੋਇਆ। ਇਸ ਵੇਲੇ ਮੈਦਾਨ ਦੇ ਵਿੱਚ ਗੱਗੀ ਖੀਰਾ ਵਾਲੀ, ਇਸ ਵੇਲੇ ਬੱਬਰ ਸ਼ੇਰ ਦੇ ਨਾਲ ਜੋਰ ਗੱਭਰੂ ਦੀ ਹਿੱਕ ਦੇ ਵਿੱਚ ਆ। ਦੇਖੋ ਗੱਭਰੂ ਦੀ ਦੇਖ ਬਿਲਕੁਲ ਬੱਬਰ ਸ਼ੇਰ ਵਰਗੀ ਤੇ ਇਧਰ ਮੈਦਾਨ ਦੇ ਵਿੱਚ ਹੁੰਦਾ ਮੁਕਾਬਲਾ। ਗੱਗੇ ਖੀਰਾ ਵਾਲੀ ਟਰੈਕਟਰ ਜਿੱਤ ਚੁੱਕਾ ਵਰਲਡ ਕੱਪ ਤੇ ਤੇ ਬਹੁਤ ਵਧੀਆ ਬਚਾਅ ਕਰਦਾ ਗਿੱਟੇ ਦਾ ਇਸ ਵੇਲੇ ਵਾਧਾ ਹੋਇਆ, ਪੁਆਇੰਟ ਲੈ ਕੇ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ। ਲੱਗੇ ਸ਼ੇਰ ਵੇਲੇ ਵਿੱਚ ਬੁੱਕਦਾ ਕਰ ਦਿਓ ਖੁੱਲਾ ਹੁਣ ਮੈਦਾਨ, ਗੱਭਰੂ ਲੱਗਾ ਕਬੱਡੀ ਪਾਉਣ ਦੇ ਨੂੰ ਜਾਣੇ ਕੁੱਲ ਜਹਾਨ। ਤੇਜਾ ਸਿੰਘ ਤੇ ਪ੍ਰਕਾਸ਼ ਕੌਰ ਦਾ ਪੁੱਤ ਏ, ਸੁਰਖਪੁਰ ਇਹ ਜਨਮ ਸਥਾਨ। ਬਣ ਕੇ ਕਬੱਡੀ ਇਤਿਹਾਸ ਦੇ ਪੰਨਿਆਂ ਤੇ ਰਹੂਗਾ ਚਮਕਦਾ ਹਰਦਵਿੰਦਰ ਸਿੰਘ ਦੁੱਲੇ ਦਾ ਨਾਮ, ਹਰਦਵਿੰਦਰ ਸਿੰਘ ਦੁੱਲੇ ਦਾ ਨਾਮ। ਕਬੱਡੀ ਪੰਜਾਬ ਦੇ ਵਿੱਚ ਮੰਨਿਆ ਪੰਨਿਆ ਪਿੰਡ ਹੈ ਇਹਨਾਂ ਦਾ, ਜਿੱਥੇ ਕਬੱਡੀ ਦੇ ਬਹੁਤ ਹੀ ਵਧੀਆ ਖਿਡਾਰੀ ਪੈਦਾ ਹੋਏ ਨੇ। ਤੇ ਇਸ ਵੇਲੇ ਮੁਕਾਬਲਾ ਚੱਲਦਾ ਹੋਇਆ ਡਮਰੂ ਦੇ ਨਾਲ, ਬਹੁਤ ਹੀ ਵਧੀਆ ਹਰਦਵਿੰਦਰਜੀਤ ਸਿੰਘ ਦੁੱਲਾ ਪਿੰਡ ਸੁਰਖਪੁਰ ਦਾ ਲੈ ਕੇ ਪੁਆਇੰਟ ਵਾਪਸ ਮੁੜਦਾ ਹੋਇਆ। ਇਧਰ ਕੀਪਾ ਬਦਨੀ ਜੀ ਤੇ ਮਾਈਕ ਸੁਖਚੈਨ ਬਰਾੜ ਜੀ।
ਮੱਥਾ ਟੇਕਿਆ ਸ਼ੇਰ ਨੇ, ਹੱਥ ਜੋੜੇ, ਲੱਗਾ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ। ਆ ਤੇ ਕੁਲਦੀਪ ਸਿੰਘ ਚੱਲਿਆ ਕਬੱਡੀਆਂ ਪਾਉਣ ਲੋਕੋ। ਇਹ ਮੱਖਣ ਬਾਰ ਦੇ ਲਿਖੇ ਸ਼ਬਦ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਹਾਂ। ਲਓ ਦੂਸਰੇ ਪਾਸੇ ਫਿਰ ਪੀਟਰ, ਆ ਪੀਟਰ ਨੂੰ ਡੱਕਣਾ ਬੜਾ ਔਖਾ ਹੋਇਆ ਪਿਆ। ਰੱਬ ਵੱਲ ਨੂੰ ਮੂੰਹ ਕਰਕੇ ਇਜਾਜ਼ਤ ਲਈ ਵੀ ਪ੍ਰਮਾਤਮਾ ਸੁੱਖ ਸਾਂਦ ਰੱਖੀ, ਸੁੱਖੀ ਸਾਂਦੀ ਘਰੇ ਮੁੜ ਆਈਏ। ਲਓ ਪੀਟਰ ਵੱਲੋਂ ਪਾਈ ਹੋਈ ਰੇਡ, ਪਰ ਦੂਜੇ ਪਾਸੇ ਚਾਰੇ ਨੇ ਪੂਰੇ ਕਾਇਮ, ਡੰਬਰੂ ਨੂੰ ਵਿਚਾਲੇ ਕਰ ਲਿਆ, ਐਰੋ ਨੂੰ ਜਮਾ ਕੰਨੀ ਦੇ ਉੱਤੇ ਕੀਤਾ ਹੋਇਆ, ਐਰੋ ਲਾ ਕੇ ਕੋਈ ਗੱਲ ਬਣਾ ਖਾ, ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਗੱਭਰੂ, ਖੜੇ ਪੈਰ ਮਨਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਲੈ ਵੀ ਲੱਗਿਆ ਹੋਇਆ ਪੂਰਾ ਜ਼ੋਰ, ਮਨਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਆ ਸਲਾਮੁਦੀਨ ਕਹਿੰਦੇ ਇਸ ਨੌਜਵਾਨ ਨੂੰ, ਗਾਨੀ ਪਾਈ ਹੋਈ ਹੈ ਸੁੱਖਾਂ ਵਾਲੀ, ਪਰ ਵੱਖਰੀ ਗੱਲ ਬਣਾ ਦਿੱਤੀ ਹੈ। ਨੀਟਾ ਕਹਿੰਦਾ ਵੀ ਪੁਆਇੰਟ ਸਲਾਮੁਦੀਨ ਦਾ, ਆ ਪੁਆਇੰਟ ਇਸ ਨੌਜਵਾਨ ਦਾ ਬਹੁਤ ਹੀ ਤਕੜਾ ਪੁਆਇੰਟ। ਦੂਸਰੇ ਪਾਸੇ ਆ ਦੁੱਲਾ ਬੱਗੇ ਪਿੰਡੀਆ ਦੁੱਲਾ, ਪਰ ਦੂਸਰੇ ਪਾਸੇ ਚਾਰੇ ਜਾਣੇ ਪੂਰੇ ਕਾਇਮ ਆ ਮਿੱਤਰ ਪਿਆਰਿਓ। ਆ ਉਧਰਲੇ ਪਾਸੇ ਖੁਸ਼ੀ ਬਿਲਕੁਲ ਕੰਨੀ ਦੇ ਉੱਤੇ ਹੋਇਆ ਪਿਆ। ਆ ਮਲੇਨੀ ਵਾਲਿਆਂ ਦਾ ਹਰਮਨ ਪਿਆਰਾ ਪਲੇਅਰ ਆ, ਉਹ ਬੜਾ ਪਿਆਰ ਕਰਦੇ ਇਸ ਨੌਜਵਾਨ ਨੂੰ। ਆ ਕਾਲੇ ਹੁਣੀ ਕਹਿੰਦੇ ਵੀ ਇਹ ਆ ਸਾਡੇ ਵੀ ਨਹੀਂ ਖੇਡਦਾ ਹੁੰਦਾ ਹਰ ਹਰੇਕ ਸਾਲ, ਪਰ ਐਤਕੀ ਅਸੀਂ ਇਹਨੂੰ ਮੌਕਾ ਦਿੱਤਾ ਵੀ ਹੋਰ ਪਾਸੇ ਵੀ ਆ ਦੋ ਹੱਥ ਕਰ ਲੈ ਵੀ ਇਧਰਲੇ ਪਾਸੇ ਟੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਇੱਕੋ ਜਿਹਾ ਸੁਪਰਸਟਾਰ ਕਰਦਾ ਭੇਤੀ ਲੰਕਾ ਢਾਵੇ, ਇੱਕ ਪਾਸੇ ਉਖੜੇ ਪੈਰ, ਇੱਕ ਪਾਸੇ ਖੁਸ਼ੀ, ਇੱਕ ਪਾਸੇ ਦੁੱਲਾ। ਦਰਸ਼ਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਦੁੱਲੇ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਵੀ ਇਹਨੂੰ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ, ਇਹਦੇ ਸੱਟ ਵੱਜ ਗਈ ਸੀ, ਠੀਕ ਹੋ ਗਿਆ ਇਹ। ਹਾਂ, ਦੁੱਲੇ ਵਾਸਤੇ ਤਾੜੀਆਂ ਦਾ ਜ਼ੋਰਦਾਰ ਮੀਂਹ ਪੈ ਰਿਹਾ।
ਆਹ ਮੈਟਰੋ ਕਰਿਆ ਕਹਿੰਦੇ ਮੀਂਹ ਦਾ ਨਾਮ ਆਇਆ, ਤਿੰਨ ਵਾਰੀ ਸਾਨੂੰ ਬੜਾ ਜਲੀਲ ਕੀਤਾ ਇਹਨੇ। ਇਹ ਆ ਪਾਲੀ, ਆ ਫਤਿਹਗੜ੍ਹ ਵਾਲਾ ਛੰਨਾ, ਕਹਿੰਦੇ ਵੀ ਫਤਿਹਗੜ੍ਹ ਛੰਨਾ ਸੁਣਾ ਜਾਂਦਾ ਆ। ਪਾਲੀ ਨੂੰ ਹੈਰਾਨਾ ਬਹੁਤ ਕਰਦਾ ਹੋਇਆ। ਆ ਸਾਬੀ ਦੀ ਜੱਜਮੈਂਟ, ਸਾਬੀ ਕਹਿੰਦਾ ਵੀ ਪੂਰੀ ਨਿਗਾਹ ਅੱਖ ਰੱਖ ਤੇਜ਼। ਹਾਂ, ਕਹਿੰਦੇ ਯਾਰੀ ਜੱਟ ਦੀ ਫੱਟੀ ਚ ਕੱਢੇ ਕਿੱਲ ਵਰਗੀ, ਸਾਡੇ ਸਾਬੀ ਦੀ ਅੱਖ ਇੱਲ ਵਰਗੀ। ਪਿੱਠੂ ਬੈਗ ਪਾਈ ਫਿਰਦਾ ਸਾਬੀ, ਨਾਲ ਗਗਨਦੀਪ ਸਿੰਘ ਗੱਗੀ ਖੀਰਾ ਵਾਲੀਆ ਟਰੈਕਟਰਾਂ ਦਾ ਜੇਤੂ, ਪਰ ਦੂਸਰੇ ਪਾਸੇ ਦੁਨੀਆ ਦੇ ਸੁਪਰ ਸਟਾਰ ਹੈ। ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਨਗੇ, ਲੱਗਿਆ ਹੋਇਆ ਪੂਰਾ ਜ਼ੋਰ, ਘੜੀ ਬਿਲਕੁਲ ਭੱਜੀ ਜਾਂਦੀ ਹੈ। ਦਰਸ਼ਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਦਾਰੂ ਪਾਣੀ ਤੋਂ ਬਿਲਕੁਲ ਦੂਰ ਹੈ ਤੇ ਲੰਗਰ ਛਕਿਆ ਹੋਇਆ ਆ ਸ਼ਹੀਦਾਂ ਦੀ ਯਾਦ ਦੇ ਵਿੱਚ। ਇਧਰਲੇ ਪਾਸੇ ਜਿਹੜੇ ਲੰਗਰ ਦੇ ਸਟਾਲ ਲਾਏ ਗਏ, ਉਹ ਕਹਿੰਦੇ ਵੀ ਤੁਸੀਂ ਸ਼ਹੀਦਾਂ ਨੂੰ ਜਿੱਥੇ ਯਾਦ ਕਰਨਾ, ਉੱਥੇ ਉਹਨਾਂ ਦੇ ਬੱਚਿਆਂ ਨੂੰ ਬਣਦਾ ਆਪਾਂ ਮਾਣ ਕਰਨਾ ਹੈ, ਤਾਂ ਕਿ ਉਹਨਾਂ ਨੂੰ ਅਸੀਂ ਸੱਕ ਰਲਾ ਸਕੀਏ। ਜਿਹੜੇ ਪਰਿਵਾਰ ਉਹਨਾਂ ਕੁਰਬਾਨੀਆਂ ਦੇ ਵਿੱਚ ਪਿੱਛੇ ਰਹਿ ਗਏ ਨੇ, ਉਹ ਵੀ ਸਾਡੇ ਵਾਂਗੂ ਕੈਨੇਡਾ ਅਮਰੀਕਾ ਜਾ ਕੇ ਸਿੱਧੀਆਂ ਲੈ ਜਾਂਦੇ, ਪਰ ਉਹਨਾਂ ਨੇ ਦੇਸ਼ ਲਈ, ਸਾਡੇ ਕੌਮ ਲਈ ਆਪਣੀਆਂ ਜਾਨਾਂ ਵਾਰ ਕੇ ਧਰਮ ਦੀ ਰਾਖੀ ਕੀਤੀ ਹੈ। ਸਾਡਾ ਫਰਜ਼ ਬਣਦਾ ਉਹਨਾਂ ਦੇ ਬੱਚਿਆਂ ਦਾ ਅਸੀਂ ਬਣਦਾ ਮਾਣ ਕਰ ਸਕੀਏ। ਇਧਰਲੇ ਪਾਸੇ ਨੰਨੀ,
ਸਾਡੇ ਦਰਮਿਆਨ ਹਰਪਿੰਦਰ ਸਿੰਘ ਜੀ ਤੂਰ ਪਿੰਦਾ ਬੱਤੜ ਜੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ। ਰਣਜੀਤ ਸਿੰਘ ਜੀ ਤੂਰ, ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਚੱਲ ਬਈ ਕੁਲਦੀਪ ਸਿੰਘ ਕੀਪਾ ਬੱਧਨੀ ਵਾਲਾ, ਇਹ ਹੈ ਬਹੁਤ ਹੀ ਸੁਪਰਸਟਾਰ, ਅੱਜ ਕੱਲ੍ਹ ਟੋਰਾਂਟੋ ਦਾ ਵਸਨੀਕ ਬਣ ਗਿਆ। ਦੂਸਰੇ ਪਾਸੇ ਆ ਖੁਸ਼ੀ ਹੋਣੀ ਬਿਲਕੁਲ ਕੰਨੀ ਦੇ ਉੱਤੇ ਹੋ ਗਿਆ। ਤੁਹਾਨੂੰ ਪਤਾ ਬਰਾਬਰ ਦੇ ਜਦੋਂ ਪਲੇਅਰ ਹੁੰਦੇ ਆ ਤੇ ਮੂਹਰਲੇ ਪਾਸੇ ਸੁਪਰਸਟਾਰ ਹੁੰਦੇ ਆ, ਫਿਰ ਬੜਾ ਟੈਕਨੀਕਲ ਮਸਲਾ ਬਣਦਾ। ਲੈ ਵੀ ਖੁਸ਼ੀ ਇੱਕ ਵੱਖਰੀ ਗੱਲ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਆ ਗੱਭਰੂ ਨੇ ਬਾਂਹ ਫੜ ਲਈ, ਮੈਨੂੰ ਕੱਚੀਆਂ ਤਰੇਲੀਆਂ ਆਈਆਂ, ਛੱਡ ਮੇਰੀ ਛੱਡ ਮੇਰੀ ਬਾਂਹ ਮਿੱਤਰਾ ਮੇਰੀ ਕੱਢਣੋਂ ਪਈ ਫੁਲਕਾਰੀ। ਆਹ ਲੱਗਿਆ ਹੋਇਆ ਪੂਰਾ ਜ਼ੋਰ, ਮੈਨੂੰ ਲੱਗਦਾ ਵੀ ਗੁੱਟ ਫੜ ਕੇ ਮਾਰਨ ਦੀ ਕੋਸ਼ਿਸ਼ ਕਰਦਾ ਹੋਇਆ। ਆਹਾ ਆ ਨਹੀਂ ਰੀਸਾਂ ਤੇਰੀਆਂ ਦੜਵੇ ਵਾਲਿਆ, ਪਰ ਕੁਲਦੀਪ ਸਿੰਘ ਕੀਪੇ ਨੇ ਵੀ ਚੰਗੀ ਗੱਲ ਕੀਤੀ, ਉਹਨੇ ਥਾਪੀ ਦਿੱਤੀ ਵੀ ਤੂੰ ਤਕੜਾ ਨੌਜਵਾਨਾ। ਇਹ ਇੱਕ ਚੰਗੇ ਸਪੋਰਟਸਮੈਨ ਦੀ ਨਿਸ਼ਾਨੀ ਹੁੰਦੀ ਹੈ। ਸੁਲਤਾਨ ਰੇਡ ਦੇ ਉੱਤੇ, ਲਓ ਇੱਕ ਪਾਸੇ ਸੁਲਤਾਨ ਹੈ, ਦੂਸਰੇ ਪਾਸੇ ਡੱਕਣ ਦੀ ਪੂਰੀ ਕੋਸ਼ਿਸ਼ ਕਰੂਗਾ ਹੈਰੋ। ਪਿੰਡ ਚੁੰਮੜ ਕੇ ਲੱਤ ਨੂੰ, ਹਾਂ ਇਹਨੂੰ ਐਰੋ ਕਹਿੰਦੇ ਆ, ਕੋਈ ਹੈਰੋ ਕਹਿੰਦਾ ਹਾਂ, ਮੈਨੂੰ ਲੱਗਦਾ ਵੀ ਜੈਰੋ ਵੀ ਕਹਿੰਦੇ ਲੋਕ। ਹਾਂ ਇਹ ਮਰਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਲੱਗਿਆ ਸੁਲਤਾਨ ਨੂੰ ਜੱਫਾ ਲਾਉਣਾ ਤਾਂ ਇਹ ਆਹ ਪੁਆਇੰਟ ਸੁਲਤਾਨ ਦਾ। ਨਹੀਂ ਰੀਸਾਂ ਤੇਰੀਆਂ। ਅਸੀਂ ਸਮੁੱਚੀ ਅੰਟਾਰੀਓ ਖਾਲਸਾ ਦਰਬਾਰ ਦੀ ਟੀਮ ਦੇ ਧੰਨਵਾਦੀ ਹਾਂ। ਸਾਰੀ ਟੀਮ ਬੜੀ ਪੱਬਾਂ ਭਾਰ ਹੈ। ਬਿੱਲਾ ਥਿਆੜਾ, ਲਾਗਾ ਸੋਤਾ, ਹਰਮਨ ਚਾਲ, ਗੁਰਦੇਵ ਥਿੰਦ, ਦਲਵੀਰ ਖਹਿਰਾ, ਸਤਨਾਮ ਚਾਲ, ਪਿੰਦਾ ਤੂਰ, ਭਾਈ ਗਾਕਲ, ਸ਼ੇਰਾ ਮੰਡੇਰ, ਮਨਪ੍ਰੀਤ ਢੇਸੀ, ਮੰਨੂ ਸਰਾਏ, ਹੈਪੀ ਸੋਤਾ, ਬਿੰਦਰ ਸੰਧਲ, ਟੱਪੂ ਟੱਟ, ਪਰਮਜੀਤ ਜੱਜ, ਕੁਲਦੀਪ ਚੰਡੀ, ਕਾਲਾ ਸੰਘਾ, ਇਹ ਬਹੁਤ ਵੱਡੀ ਟੀਮ ਹੈ। ਸਾਰੀ ਟੀਮ ਬਹੁਤ ਬਹੁਤ ਵਧਾਈ ਦੀ ਪਾਤਰ ਹੈ। ਸ਼ਬਦਾਂ ਤੋਂ ਖੁਸ਼ ਹੋ ਕੇ ਸੌ ਡਾਲਰ ਦਾ ਮਾਨ ਸਨਮਾਨ ਮੇਰੇ ਵਾਸਤੇ ਭੇਜ ਕੇ ਗਏ ਆ, ਜਿਉਂਦੇ ਵਸਦੇ ਰਹਿਣ। ਪੰਜਾਬੀਆਂ ਦਾ ਸੁਭਾਅ ਹੈ ਜਦੋਂ ਚੰਗੇ ਬੋਲ ਬੋਲੇ ਜਾਣ ਤੇ ਉਹਨਾਂ ਦਾ ਆਦਰ ਮਾਣ ਕਰਨਾ, ਜਿਉਂਦੇ ਵਸਦੇ ਰਹਿਣ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਲੋ ਇਧਰਲੇ ਪਾਸੇ ਫੇਰ ਦੁੱਲਾ, ਇਹ ਕਹਿੰਦੇ ਵੀ ਅੰਟਾਰੀਓ ਖਾਲਸਾ ਦਰਬਾਰ ਵਾਲਿਆਂ ਦਾ ਜਿੱਥੇ ਮੁੱਖ ਰੇਡਰ ਉੱਥੇ ਟੀਮ ਦਾ ਜਿਹੜਾ ਕਹਿੰਦੇ ਵੀ ਅਸੀਂ ਇਹਨੂੰ ਕੈਪਟਨ ਬਣਾ ਦਿੱਤਾ। ਇਹ ਸਾਰਾ ਸੀਜ਼ਨ ਟੀਮ ਦਾ ਕੈਪਟਨ ਰਹੂਗਾ ਦੁੱਲਾ, ਹਰਤਵਿੰਦਰਜੀਤ ਸਿੰਘ ਦੁੱਲਾ ਟੀਮ ਦਾ ਕੈਪਟਨ। ਅੰਟਾਰੀਓ ਖਾਲਸਾ ਦਰਬਾਰ ਦੀ ਸਮੁੱਚੀ ਟੀਮ, ਲਾਡੇ ਸੋਟੇ ਹੋਣੀ, ਬਿੱਲੇ ਥੈਰੇ ਹੋਣੀ ਪੂਰੇ ਖੁਸ਼ ਹੈ, ਕਹਿੰਦੇ ਵੀ ਸਾਡਾ ਕੈਪਟਨ ਹੈ ਕਿ ਨੰਬਰ ਇੱਕ ਅਸੀਂ ਬਣਾਇਆ। ਇੱਧਰਲੇ ਪਾਸੇ ਗਗਨਦੀਪ ਸਿੰਘ ਗੱਗੀ ਖੀਰਾਂ ਵਾਲੀਆ ਅੱਜ ਦੇ ਮੇਨ ਸਪਾਂਸਰ, ਪਹਿਲਾ ਨਾਮ ਦੇਣਗੇ ਸਾਡੇ ਵੀਰ ਧਾਲੀਵਾਲ ਸਾਹਿਬ ਸੈਂਚੁਰੀ ਇਕੱਤੀ ਵਾਲੇ ਬਲਜੀਤ ਸਿੰਘ ਜੀ ਧਾਲੀਵਾਲ, ਤੇ ਦੂਸਰਾ ਸਕਾਈ ਲਾਰਕ ਵਾਲਾ ਸਾਡਾ ਵੀਰ ਸੁੱਖਾ ਮਾਨ, ਆ ਸੁਖਵਿੰਦਰ ਸਿੰਘ ਮਾਨ, ਦੂਸਰਾ ਨਾਮ ਉਹਨਾਂ ਵੱਲੋਂ ਅੱਜ ਦੇ ਮੇਲੇ ਦਾ ਦਿੱਤਾ ਜਾਣਾ। ਭਾਵੇਂ ਇਸ ਮੇਲੇ ਦੀ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਨਹੀਂ ਹੋ ਸਕੀ, ਤੁਹਾਡੇ ਸੁਨੇਹਾ ਨਹੀਂ ਜਾ ਸਕਿਆ, ਪਰ ਫਿਰ ਵੀ ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਇਹ ਦੱਸ ਰਿਹਾ ਕਿ ਪੰਜਾਬੀ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ। ਲੋ ਪੀਟਰ ਹੌਲੀ ਹੌਲੀ ਗਾਂਹ ਨੂੰ ਜਾਂਦਾ ਹੋਇਆ ਜਿਵੇਂ ਭਰੀ ਬੱਸ ਦੇ ਵਿੱਚ ਕੰਡਕਟਰ ਜਾਂਦਾ ਤੇ ਅਸੀਂ ਵੀ ਗਰਮ ਹੁੰਦੇ ਜਾ ਰਹੇ ਹਾਂ। ਐਰੋ ਬਿਲਕੁਲ ਕੰਨੀ ਦੇ ਉੱਤੇ ਐਰੋ ਨੂੰ ਕਰ ਲਿਆ, ਦੂਸਰੇ ਪਾਸੇ ਟੱਕਣ ਦੀ ਪੂਰੀ ਕੋਸ਼ਿਸ਼ ਕਰਨਗੇ, ਇਧਰਲੇ ਪਾਸੇ ਇਹ ਮਨਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਪੀਟਰ ਕਹਿੰਦਾ every day not Sunday my dear. ਹੁਣ ਕਦੇ ਕਦੇ ਪੱਕੀ ਦਾ ਅਸੀਂ ਲਾ ਲੈਂਦੇ ਪਰ ਪੀਂਦੇ ਨਹੀਂ ਬੀਅਰ। ਆ ਦਾਰੂ ਤੋਂ ਅਸੀਂ ਵਰਜਦੇ ਹਾਂ ਵੀ ਤੁਹਾਨੂੰ ਮੱਖਣ ਬਰਾੜ ਕਹਿੰਦਾ ਹੁੰਦਾ ਵੀ ਅਸੀਂ ਤਾਂ ਗੱਲਾਂ ਤੁਹਾਨੂੰ ਸੁਣਾਉਣੀਆਂ ਨੇ, ਸਾਡੇ ਮਗਰ ਲੱਗ ਕੇ ਤੁਸੀਂ ਦਾਰੂ ਨਹੀਂ ਪੀਣੀ, ਲੜਨਾ ਨਹੀਂ ਕਿਸੇ ਨਾਲ, ਲੜਾਈ ਇਸ ਮੁਲਕ ਦੇ ਵਿੱਚ ਬੜੀ ਮਹਿੰਗੀ ਪੈਂਦੀ ਹੈ। ਆ ਦਾਰੂ ਪੀ ਕੇ ਗੱਡੀ ਬਿਲਕੁਲ ਨਹੀਂ ਚਲਾਉਣੀ। ਆ ਇਸ ਮੁਲਕ ਦੇ ਵਿੱਚ ਜਿਹੜੀ ਦਾਰੂ ਪੀ ਕੇ ਗੱਡੀ ਚਲਾਈ ਬੰਦਾ ਆਖਰੀ ਸਾਹਾਂ ਤੱਕ ਪਛਤਾਉਂਦਾ ਹੀ ਰਹਿੰਦਾ ਵੀ ਇਹ ਕੰਮ ਮੈਂ ਕੀ ਕਰ ਬੈਠਾ। ਬਹੁਤ ਮਾਂਜਦੇ ਆ, ਜਿਵੇਂ ਨਿਹੰਗ ਸਵਾਹ ਚ ਡੋਲ ਮਾਂਜਦੇ ਹੁੰਦੇ ਆ। ਪੁਲਿਸ ਵਾਲੇ ਤੁਹਾਨੂੰ ਪਤਾ ਹੀ ਹੈ, ਕਹਿੰਦੇ ਵੀ ਮਾਰੋ ਕੇਰਾਂ ਫੂਕ, ਉਹ ਆਪਣੇ ਬੰਦੇ ਉਹਨਾਂ ਨੂੰ ਗੱਲਾਂ ਸਿਖਾਉਂਦੇ ਆ। ਉਹ ਉਹਨਾਂ ਨੇ ਕਿਤੇ ਉਹਨਾਂ ਬਾਬੇ ਤੁਰੇ ਜਾਂਦੇ ਸੀ ਆਪਣੇ ਮਾਲਟਨ ਗੁਰਦੁਆਰਾ ਸਾਹਿਬ ਵਾਲੇ, ਤੇ ਉਹ ਕਿਤੇ ਉਹਨਾਂ ਕੋਲੋਂ ਲੈਚੀਆਂ ਦੀ ਜਦੋਂ ਸਮੈਲ ਆਈ, ਉਹਨਾਂ ਨੂੰ ਵਾਸ਼ਨਾ ਆਈ, ਤੇ ਪੁਲਿਸ ਵਾਲੇ ਕਹਿੰਦੇ ਬਾਬਾ ਜੀ ਫੂਕ ਮਾਰੋ। ਕਹਿੰਦੇ ਵੀ ਅਸੀਂ ਫੂਕ ਕਾਹਦੀ ਮਾਰ ਗਏ, ਤਾਂ ਅੰਮ੍ਰਿਤਧਾਰੀ ਸਿੰਘ ਬੰਦੇ ਤਾਂ ਗੁਰਦੁਆਰੇ ਵਾਲੇ ਆ। ਉਹ ਕਹਿੰਦੇ ਵੀ ਸਾਡੇ ਤੁਹਾਡੇ ਪੁਲਿਸ ਵਾਲੇ ਦੱਸਦੇ ਵੀ ਜਿਹੜੀ ਆਹ ਵਾਸ਼ਨਾ ਤੁਹਾਡੇ ਕੋਲ ਲੈਚੀਆਂ ਵਾਲੀ, ਜਿਹਦੇ ਕੋਲ ਇਹੋ ਜਿਹੀ ਵਾਸ਼ਨਾ ਆਵੇ ਉਹ ਕਹਿੰਦੇ ਵੀ ਪੀਤੀ ਹੁੰਦੀ ਆ। ਉਹ ਕਹਿੰਦੇ ਅਸੀਂ ਪ੍ਰਬੰਧਕ ਆ ਭਰਾਵੋ, ਤਾਂ ਉਹਨਾਂ ਨੇ ਮਸਾਂ ਉਹਨਾਂ ਤੋਂ ਖਹਿੜਾ ਛੁਡਾਇਆ ਵੀ ਟੂਟੀ ਜਿਹੀ ਕੱਢੀ ਫਿਰਨ ਵੀ ਇਹ 'ਚ ਫੂਕ ਮਾਰੋ। ਤੇ ਲਓ ਇਧਰਲੇ ਪਾਸੇ ਦੁੱਲਾ, ਇੱਕ ਉਧਰਲੇ ਪਾਸੇ ਦੁੱਲਾ, ਇੱਕ ਉਧਰਲੇ ਪਾਸੇ ਦੁੱਲਾ, ਇੱਕ ਕੈਲੀਫੋਰਨੀਆ ਵਾਲਾ ਦੁੱਲਾ। ਇਹ ਤਿੰਨ ਚਾਰ ਦੁੱਲੇ ਜਿਹੜੇ ਦੁਨੀਆ ਦੇ ਵਿੱਚ ਛਾਏ ਹੋਏ, ਡੱਕਣ ਦੀ ਪੂਰੀ ਕੋਸ਼ਿਸ਼ ਕਰਨਗੇ। ਲੈ ਵੀ ਪੈ ਗਿਆ ਪੰਗਾ, ਦੁੱਲੇ ਨੂੰ ਡੱਕਣ ਦੀ ਪੂਰੀ ਕੋਸ਼ਿਸ਼ ਕਰਦੇ ਹੋਏ ਇਧਰਲੇ ਪਾਸੇ ਲੱਗਿਆ ਹੋਇਆ ਹੱਥ ਤੇ ਦਿੜਬੇ ਵਾਲੇ ਖੁਸ਼ੀ ਨੇ ਉਂਗਲ ਖੜੀ ਕਰ ਦਿੱਤੀ ਵੀ ਜਵਾਨਾ ਤੂੰ ਤਕੜਾ, ਤੇਰਾ ਹੱਥ ਲੱਗ ਗਿਆ। ਇਹ ਚੰਗੇ ਸਪੋਰਟਸਮੈਨ ਦੀ ਨਿਸ਼ਾਨੀ ਹੁੰਦੀ ਹੈ ਵੀ ਦੂਜਿਆਂ ਨੂੰ ਬਣਦਾ ਮਾਣ ਸਤਿਕਾਰ ਦੇਣਾ। ਤੇ ਲਓ ਵੀ ਇਧਰਲੇ ਪਾਸੇ ਫੇਰ ਸੁਪਰਸਟਾਰ ਦੁਨੀਆ ਦਾ ਮੱਥਾ ਟੇਕ ਕੇ ਆ ਨੰਨੀ ਗੋਪਾਲਪੁਰੀਆ, ਮੋਢੇ ਮੁੰਡੇ ਦੇ ਦੇਖ ਲਓ ਵੀ ਅੱਧਾ ਅੱਧਾ ਫੁੱਟ ਚੌੜੇ ਮੋਢੇ ਆ। ਆ ਸ਼ੇਰ ਪਾਉਣਾ ਹੋਵੇ ਤਾਂ ਪਹਿਲਾਂ ਜਿੰਮ ਜਾਣਾ ਪੈਂਦਾ, ਮੋਢਾ ਚੌੜਾ ਕਰਨਾ ਪੈਂਦਾ, ਸੱਤ ਸੌ ਡਾਲਰ ਲੱਗਦਾ, ਫੇਰ ਜਾ ਕੇ ਸ਼ੇਰ ਪੈਂਦਾ। ਆ ਸਾਡਾ ਕਾਲਾ ਵੀ ਆ ਕਮੈਣੀਆਂ ਜਾ ਰਿਹਾ ਸੀਗਾ ਸ਼ੇਰ ਪਾਉਣ, ਸੱਤ ਸੌ ਡਾਲਰ ਫਾਇ ਕਹਿੰਦਾ ਪਾ ਦੇ ਸ਼ੇਰ। ਉਹ ਕਹਿੰਦਾ ਵੀ ਇਹਦਾ ਗਿੱਦੜ ਪਊਗਾ, ਸ਼ੇਰ ਨਹੀਂ ਪੈਣਾ। ਹਾਂ, ਉਹ ਕਹਿੰਦਾ ਤੂੰ ਚਲਾਉਣਾ ਮਿੱਟੀ ਵਾਲਾ ਟਰੱਕ ਸੱਤੇ ਦੇ ਨਾ, ਤੇ ਪਹਿਲਾਂ ਮੋਢੇ ਬਣਾ ਜਿੰਮ ਜਾ ਕੇ। ਕਹਿੰਦਾ ਮੇਰਾ ਸੱਤ ਸੌ ਉਰੇ ਫੜਾ ਭਰਾਵਾ, ਮੈਂ ਬਾਪੂ ਨੂੰ ਦਊਂਗਾ ਜਾ ਕੇ ਸੱਤ ਸੌ। ਬਾਪੂ ਨੇ ਤਿੰਨਾਂ ਦਿਨਾਂ ਤੋਂ ਮਹੀਨਾ ਹੱਸੀ ਜਾਣਾ ਵੀ ਕਾਲੇ ਨੇ ਬੜੀ ਪਰਉਪਕਾਰ ਦਾ ਕੰਮ ਕੀਤਾ। ਤੇ ਲਓ ਉਧਰਲੇ ਪਾਸੇ ਸਾਡੇ ਵੀਰ ਮਨਜੀਤ ਸਿੰਘ ਜੀ ਕੋਤਰਾ ਸਾਹਿਬ, ਇੰਟਰਨੈਸ਼ਨਲ ਸਪੋਰਟਸ ਕਲੱਬ ਹੈ ਕਿ ਕੱਪ ਵੱਡਾ ਇਹਨਾਂ ਨੇ ਕਰਾਉਣਾ, ਬੜਾ ਜ਼ਬਰਦਸਤ ਜ਼ੋਰ ਲੱਗਿਆ ਹੋਇਆ ਤੇ ਉਹ ਸਾਡੇ ਵਿਚਕਾਰ ਪਹੁੰਚੇ ਹੋਏ, ਉਹਨਾਂ ਨੂੰ ਜੀ ਆਇਆਂ ਕਹਿੰਦੇ। ਕੋਤਰਾ ਸਾਹਿਬ, ਅੱਜ ਜਿਉਂਦੇ ਵਸਦੇ ਰਹੋ, ਇਸ ਤਰ੍ਹਾਂ ਮਿਹਨਤ ਕਰਦੇ ਰਹੋ। ਜਿੱਥੇ ਰੀਅਲ ਸਟੇਟ ਦੇ ਨਾਲ ਜੁੜੇ ਹੋਏ ਆ, ਟੈਕਸੀਆਂ ਦੇ ਨਾਲ ਜੁੜੇ ਹੋਏ ਆ, ਉੱਥੇ ਨਾਲ ਟਰੱਕਾਂ ਦੇ ਨਾਲ ਜੁੜੇ ਹੋਏ ਆ, ਜਿੱਥੇ ਵੱਡੇ ਬਿਜ਼ਨਸਮੈਨ ਆ, ਉੱਥੇ ਮਾਂ ਖੇਡ ਕਬੱਡੀ ਦੇ ਵਿੱਚ ਸੁਪਰ ਸਟਾਰ ਆ। ਆ ਇਧਰਲੇ ਪਾਸੇ ਆ ਮੈਟਰੋ ਵਾਲੇ ਅੱਜ ਕੱਲ੍ਹ ਬਦਾਮ ਤੇ ਕਾਜੂ ਖਵਾ ਰਹੇ ਆ। ਹਾਂ, ਨਹੀਂ ਤਾਂ ਬਹੁਤੇ ਮੇਲਿਆਂ ਦੇ ਸਾਨੂੰ ਹੋਏ ਨੇ ਕਹਿੰਦੇ ਤੇ ਫੀਮ ਖਾਣੀ ਆ, ਪਰ ਇਹ ਸਾਨੂੰ ਕਾਜੂ ਆਫਰ ਕਰ ਰਹੇ, ਫੀਮ ਨਹੀਂ ਕਰ ਰਹੇ, ਚੰਗੀ ਗੱਲ ਹੈ। ਇਧਰਲੇ ਪਾਸੇ ਸਾਡੇ ਵੀਰ ਪ੍ਰਿੰਸ ਸੰਧੂ ਸਾਹਿਬ, ਜਿੱਥੇ ਸੁਰਸਾਗਰ ਦੇ ਨਾਲ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਉੱਥੇ ਅੱਜ ਕੱਲ੍ਹ ਇਹ ਰਾਣਾ ਸਿੱਧੂ ਹੋਣਾ ਦੇ ਨਾਲ ਤੇ ਹੋਰ ਜਿੰਨੀ ਵੀ ਸਾਡਾ ਪੰਜਾਬੀ ਮੀਡੀਆ ਉਹਨਾਂ ਦੇ ਵਿੱਚ ਪੂਰੇ ਐ ਜੁੜੇ ਹੋਏ ਆ। ਮਾਝੇ ਵਾਲੇ ਭਾਊ ਹੈ, ਮਾਝੇ ਦੇ ਅਸੀਂ ਲੋਕ ਨਹੀਂ ਜੱਟੀਏ, ਲੋਕੀ ਕਹਿੰਦੇ ਭਾਊ। ਆਹਾ, ਦੁਸ਼ਮਣ ਲਈ ਤਲਵਾਰ ਬਣ ਜਾਈਏ, ਮਿੱਤਰਾਂ ਦੇ ਲਈ ਸਾਊ। ਬਹੁਤ ਹੀ ਸਾਊ ਸੁਭਾਅ ਦਾ ਨੌਜਵਾਨ ਪ੍ਰਿੰਸ ਸੰਧੂ ਸਾਡਾ ਵੀਰ ਪਹੁੰਚਿਆ ਹੋਇਆ, ਮਾਝੇ ਵਾਲਾ ਵੀਰ ਹੈ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਮੀਡੀਆ ਦੀ ਦੁਨੀਆ ਦਾ ਮਾਣ ਹੈ ਇਹ ਨੌਜਵਾਨ। ਲਓ ਇਧਰਲੇ ਪਾਸੇ ਪੂਰੀ ਜੋਰ ਦੀ ਲੜਾਈ ਚੱਲਦੀ ਹੋਈ, ਉਹ ਕਹਿੰਦੇ ਵੀਡੀਓ ਦੁਆਰੇ ਵੇਖੋ, ਆਹਾ ਹਾ, ਇਹ ਕਿਵੇਂ ਲੱਕੋਂ ਫੜੀ ਬੈਠਾ ਜਿਵੇਂ ਭੂਆ ਭਤੀਜੇ ਨੂੰ ਬੱਸ 'ਚ ਫੜੀ ਬੈਠੀ ਹੁੰਦੀ ਟਿਕਟ ਬਚਾਉਣ ਵਾਲੀ। ਮੈਚ ਪੂਰਾ ਗਰਮ ਹੋਇਆ, ਦਰਸ਼ਕ ਪੂਰੇ ਖੁਸ਼ ਹੈ। ਅੱਗੇ ਚੱਲ ਕੇ ਦੋ ਤਿੰਨ ਤੁਹਾਨੂੰ ਗੱਲਾਂ ਮੈਂ ਹੱਸਣ ਵਾਲੀਆਂ ਵੀ ਸੁਣਾਉਣੀਆਂ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ, ਕਿਉਂਕਿ ਇਸ ਮੁਲਕ ਦੇ ਵਿੱਚ ਹੱਸਣਾ ਬੜਾ ਔਖਾ ਹੈ। ਰੋਈ ਤਾਂ ਸਾਰੇ ਹੀ ਜਾਂਦੇ ਆ, ਹਰੇਕ ਲਾਈਟਾਂ ਤੇ ਖੜਾ ਰੋਈ ਜਾਂਦਾ ਵੀ ਗ੍ਰੀਨ ਨਹੀਂ ਹੁੰਦੀ, ਹਰੇਕ ਬੈਂਕ ਖੜਾ ਰੋਈ ਜਾਂਦਾ ਮੋਰਗੇਜ ਕਿੱਥੋਂ ਨਿਕਲੂ, ਤੇ ਹਰੇਕ ਘਰ ਵਾਲੀ ਪਿੱਟੀ ਜਾਂਦੀ ਮੈਨੂੰ ਸੂਟ ਕਦੋਂ ਲੈ ਕੇ ਦਊਂਗਾ। ਰੋਈ ਬਥੇਰੇ ਜਾਂਦੇ, ਹੱਸਣ ਦੇ ਬੜੇ ਘੱਟ ਆ। ਤੇ ਪਰ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਅੱਗੇ ਚੱਲ ਕੇ ਹਸਾਉਣ ਦੀ, ਬੜਾ ਮਟੀਰੀਅਲ ਨਵਾਂ। ਇੰਦਰਜੀਤ ਸਿੰਘ ਦੁੱਲਾ, ਆਹ ਦੁੱਲੇ ਵੱਖਰੀ ਗੱਲ ਬਣਾ ਦੇ, ਬਾਪੂ ਮਾਣ ਕਰਦਾ, ਤੇਜਾ ਸਿੰਘ ਲੰਬਰਦਾਰ ਆ ਬਾਪੂ ਦਾ ਨਾਂ, ਤੇ ਮਾਣ ਕਰਦਾ ਨੌਜਵਾਨ ਦੇ ਉੱਤੇ ਵੀ ਮੇਰਾ ਹੀਰਾ ਪੋਤਾ ਦੁਨੀਆ ਦੇ ਵਿੱਚ ਸਾਡੇ ਖਾਨਦਾਨ ਦਾ ਨਾਂ ਇਸ ਨੌਜਵਾਨ ਨੇ ਰੋਸ਼ਨ ਕਰ ਦਿੱਤਾ। ਮਾਣ ਕਰਦੇ ਆ ਸਾਰੇ ਰਿਸ਼ਤੇਦਾਰ, ਸਾਰੇ ਮਿੱਤਰ ਦੋਸਤ ਹੈ, ਜਿੰਨਾ ਵੀ ਕਹਿੰਦੇ ਵੀ ਓੜਮਾ ਕੋੜਮਾ ਦੁੱਲੇ ਦੇ ਉੱਤੇ ਮਾਣ ਕਰਦੇ, ਕਹਿੰਦੇ ਵੀ ਇਸ ਮੁੰਡੇ ਨੇ ਸਾਡੇ ਵਾਸਤੇ ਜਿੱਥੇ ਪੰਜਾਬੀ ਜਿਵੇਂ ਕਹਿੰਦੇ ਵੀ ਰੁਪਈਆਂ ਦੀਆਂ ਪੰਡਾਂ ਵੀ ਇਕੱਠੀਆਂ ਕਰਕੇ ਬਾਪੂ ਨੂੰ ਦਿੱਤੀਆਂ ਤੇ ਮਾਣ ਸਨਮਾਨ ਵੀ ਇਕੱਠਾ ਕਰਕੇ ਦਿੱਤਾ ਹੈ। ਪਲੇਅਰ ਬੇਨਤੀ ਕਰਦਾ ਵੀ ਤੁਸੀਂ ਨਸ਼ਿਆਂ ਪੱਤਿਆਂ ਤੋਂ ਬਚ ਕੇ, ਤੁਸੀਂ ਜਵਾਨੀ ਹੈ, ਮੁੜ ਮੁੜ ਕੇ ਨਹੀਂ ਆਉਣੀ, ਤੁਹਾਨੂੰ ਪ੍ਰਮਾਤਮਾ ਨੇ ਮੌਕੇ ਦਿੱਤੇ ਆ ਤੇ ਅੱਜ ਦੁਨੀਆ ਦੇ ਵਿੱਚ ਸੁਪਰਸਟਾਰ ਬਣੇ ਫਿਰਦੇ, ਖੁਸ਼ੀ ਹੋਣੀ ਆ ਬਿਲਕੁਲ ਕੰਨੀ ਦੇ ਉੱਤੇ। ਤੇ ਦੂਸਰੇ ਪਾਸੇ ਦੁੱਲਾ, ਹਾਂ ਲਵੀ ਇੱਕੋ ਜਿਹੇ ਗੱਭਰੂ ਇਨਸਾਨਾਂ ਦੇ ਪੇੜ ਜ਼ੋਰ ਬਸ਼ਰਮਾ। ਮੇਰੇ ਉਸਤਾਦ ਜੀ ਦਾਰਾ ਸਿੰਘ ਗਰੇਵਾਲ ਕਹਿੰਦੇ ਹੁੰਦੇ ਮੈਚ ਪੂਰਾ ਗਰਮ।
ਹਾਂਜੀ, ਮਨਜੀਤ ਸਿੰਘ ਜੀ ਗੋਤਰਾ ਹੱਥ ਟੂਰਨਾਮੈਂਟ ਤੇ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਲਓ ਇਧਰਲੇ ਪਾਸੇ ਫੇਰ ਪੀਟਰ ਦੀ ਪਾਈ ਹੋਈ ਰੇਡ। ਅਸੀਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਿੰਕੀ ਢਿੱਲੋਂ, ਕੁਲਦੀਪ ਸਿੰਘ ਗਰੇਵਾਲ, ਮਲਕੀਤ ਸਿੰਘ ਦਿਓਲ, ਰਾਜ ਚੀਮਾ, ਕਾਲਾ ਹੰਸ, ਧੀਰਾ ਸੰਧੂ, ਜੁਝਾਰ ਕਲੇਰ, ਅਵਤਾਰ ਸਿੰਘ ਪੂਨੀਆ, ਗੋਗਾ ਗੋਨੀਆ, ਜਸਪਾਲ ਗੋਨੀਆ, ਜੈਨੀ ਧਾਲੀਵਾਲ, ਬਿੱਲੂ ਹੰਸਰਾ, ਬਿੱਲੂ ਸਮਰਾ, ਪਿੰਦਰ ਸੇਖੋਂ, ਇਹ ਸਾਰੀ ਮੈਟਰੋ ਦੀ ਟੀਮ ਸਾਡੀ ਬਹੁਤ ਬਹੁਤ ਵਧਾਈ ਦੀ ਪਾਤਰ ਹੈ। ਜੇ ਕੋਈ ਨਾਮ ਇੱਥੋਂ ਅੱਗੇ ਪਿੱਛੇ ਹੋ ਗਿਆ ਹੋਵੇ ਜਾਂ ਮੈਂ ਵਾਧੂ ਨਾਂ ਲੈਤਾ ਹੋਵੇ ਜਾਂ ਮੈਂ ਕਿਸੇ ਦਾ ਨਾਮ ਮਿਸ ਕਰ ਗਿਆ ਹਾਂ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਸਾਰੇ ਸਾਡੇ ਮਿੱਤਰ ਹੈ, ਪਿੰਡੀ ਮਿੱਤਰਾਂ ਦਾ। ਲਓ ਇਧਰਲੇ ਪਾਸੇ ਗਗਨਦੀਪ ਸਿੰਘ ਖੁਸ਼ੀ ਤੋਂ ਲੈ ਕੇ ਆਪਣਾ ਪੁਆਇੰਟ। ਲੈ ਵੀ ਇਧਰਲੇ ਪਾਸੇ ਪਾਲੀ ਦੀ ਪਾਈ ਹੋਈ ਰੇਡ। ਸਾਨੂੰ ਇਧਰਲੇ ਪਾਸੇ ਨਾਲ ਦੇ ਪ੍ਰਬੰਧਕਾਂ ਦੀ ਗੱਲਬਾਤ ਵੀ ਸੁਣਨੀ ਪੈਂਦੀ ਹੈ। ਆਹ ਬੇਨਤੀ ਕਰਦੇ ਵੀ ਵਿੱਚੋਂ ਥੋੜਾ ਜਿਹਾ ਮਿਸ ਹੋ ਗਿਆ ਸੀ ਕੰਮ, ਤੇ ਲਓ ਨਾਲ ਦੀ ਨਾਲ ਤੁਹਾਨੂੰ ਜੋੜਦੇ ਹਾਂ। ਅਗਲੇ ਪਾਸੇ ਕੁਲਦੀਪ ਸਿੰਘ ਕੀਪਾ ਵੱਧਣੀ ਵਾਲਾ, ਚੱਲ ਵੀ ਕੀਪੇ ਇੱਕ ਵੱਖਰੀ ਗੱਲ ਬਣਾ ਦੇ। ਆ ਕੀਪਾ ਅੱਜ ਕੱਲ੍ਹ ਟੋਰਾਂਟੋ ਦਾ ਵਸਨੀਕ ਹੈ ਤੇ ਤੁਹਾਨੂੰ ਪਤਾ ਇੱਥੇ ਰਹਿੰਦਿਆਂ ਨੂੰ ਕੰਮ ਵੀ ਕਰਨੇ ਪੈਂਦੇ ਆ, ਸੱਤ ਦਿਨ ਪੰਜ ਦਿਨ ਤਾਂ ਜ਼ਰੂਰ ਹੀ ਕਰਨਾ ਪੈਂਦਾ ਤੇ ਕਈ ਵਾਰੀ ਸੱਤੇ ਦਿਨ ਵੀ ਲਾਉਣੇ ਪੈਂਦੇ ਕੰਪਨੀਆਂ ਨੂੰ ਖੁਸ਼ ਕਰਨ ਵਾਸਤੇ। ਇਧਰਲੇ ਪਾਸੇ ਸਾਡੇ ਵੀਰ ਜਸਪਾਲ ਸਿੰਘ ਮਾਨ ਉਹ ਪਹੁੰਚੇ ਹੋਏ ਆ ਸਾਡੇ ਪਿਆਰੇ ਮਿੱਤਰਾਂ ਦੇ ਵਿੱਚ। ਉਹ ਇੱਕ ਨੇ ਕਬੱਡੀ ਦੇ ਪ੍ਰਬੰਧਕਾਂ ਦੇ ਵਿੱਚ ਉਹਨਾਂ ਦਾ ਅੱਜ ਕੱਲ੍ਹ ਰੋਲ ਹੈ ਤੇ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਲਓ ਦੂਸਰੇ ਪਾਸੇ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਰੱਖਿਆ ਤੇ ਹੱਥ ਖੁਸ਼ੀ ਨੇ। ਇੱਕ ਪਾਸੇ ਕੁਲਦੀਪ ਸਿੰਘ, ਦੂਜੇ ਪਾਸੇ ਖੁਸ਼ੀ, ਹਲੇ ਜੱਫਾ ਲੱਗਿਆ ਨਹੀਂ। ਆਹ ਘੜੀ
ਮੈਦਾਨ ਦੇ ਵਿੱਚ ਸ਼ੇਰ ਵਰਗੀ ਗੱਭਰੂ ਦੀ ਦਿੱਖ ਹੈ। ਇਸ ਵੇਲੇ ਬਾਜ ਵਾਂਗੂ ਝਪਟੇਗਾ ਜਾਫੀਆਂ ਦੇ ਉੱਤੇ। ਚਾਰੇ ਜਾਫੀ ਟੌਪ ਦੇ ਆ, ਯੈਰੋ ਚਰੇਜ਼, ਉਧਰ ਅਮਰਜੀਤ ਡਮਰੂ, ਉਧਰ ਤੀਰਥ ਔਰ ਜੋਲ ਤੇ ਉਧਰ ਮੇਰਾ ਵੀਰ ਬਹੁਤ ਵਧੀਆ ਜਾਫੀ। ਇਸ ਵੇਲੇ ਮੈਦਾਨ ਦੇ ਵਿੱਚ ਚਾਰੇ ਜਾਫੀਆਂ ਦੇ ਵਿੱਚੋਂ ਦੇਖਦੇ ਆ ਕੌਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਸਲਾਮੁਦੀਨ ਚੌਥਾ ਇਹਦੇ ਵਿੱਚ ਤੇ ਉਧਰ ਲਾਈਨ ਦੇ ਉੱਤੇ ਮੁਕਾਬਲਾ ਸਲਾਮੁਦੀਨ ਦੇ ਨਾਲ ਹੋ ਗਿਆ ਹੈ। ਦੋਹਾਂ ਦੇ ਵਿੱਚੋਂ ਕੌਣ ਮੱਲ ਮਾਰਦਾ ਆਪਣੇ ਪੁਆਇੰਟ ਖਾਤੇ ਜੋੜੂਗਾ? ਹੰਦਾਂ ਦੇ ਵਿੱਚ ਪੈਂਦੀ ਹੈ, ਧੌਲਾਂ ਦੇ ਵਿੱਚ। ਵਾਹ ਵਾਹ ਨੰਨੀ ਗੋਪਾਲਪੁਰੀਆ ਬਹਿ ਬਹਿ ਕਰਵਾਦਾ ਹੋਇਆ ਤੇ ਉਦੋਂ ਮੈਚ ਦਾ ਟਾਈਮ ਪੂਰਾ ਹੋ ਗਿਆ।
ਹਾਂਜੀ, ਅਗਲਾ ਮੈਚ F C Toronto United Sports Club of.
ਟੀਮਾਂ ਲਈ ਬੇਨਤੀ ਕੀਤੀ ਜਾਂਦੀ ਆ ਜਲਦੀ ਤੋਂ ਜਲਦੀ।
ਅੱਗੇ ਪੱਗਾਂ ਬੰਨੋ ਸਰਦਾਰ ਸੋਹਣੇ ਨਹੀਂ ਲੱਗਦੇ ਰੋਡੇ ਮਿੱਤਰੋ, ਪੱਗਾਂ ਬੰਨੋ ਸਰਦਾਰ ਸੋਹਣੇ ਨਹੀਂ ਲੱਗਦੇ ਰੋਡੇ ਮਿੱਤਰੋ। ਚਲੋ ਮਾਂ ਖੇਡ ਕਬੱਡੀ ਦੇ ਨਾਲ ਤੁਹਾਨੂੰ ਜੋੜੀਏ। ਇਧਰਲੇ ਪਾਸੇ ਦੁੱਲਾ, ਦੁੱਲੇ ਦੀ ਪਾਈ ਹੋਈ ਰੇਡ ਆ ਮੰਗੀ ਦਾ ਪਿੰਡ, ਬੱਗੇ ਪਿੰਡ ਵਾਲਾ ਦੁੱਲਾ ਆ ਕਹਿੰਦੇ ਵੀ ਤੂੜ ਚੱਕ ਵਾਲੇ ਮਾਣ ਕਰਦੇ ਆ, ਨਾਨਕੇ ਦੇ ਸਾਡੇ ਕਹਿੰਦੇ ਵੀ ਆ ਮਾਲਵੇ ਦੇ ਵਿੱਚ ਹੈ ਤੇ ਇਸ ਜਵਾਨ ਦਾ ਜਿਹੜਾ ਨਗਰ ਹੈ ਉਹ ਦੁਆਬੇ ਦੇ ਵਿੱਚ ਹੈ। ਲਓ ਪੰਜਾਬ ਤਾਂ ਪੰਜਾਬ ਹੈ, ਪੰਜਾਬੀ ਤਾਂ ਪੰਜਾਬੀ ਹੈ, ਸਿੱਖ ਤਾਂ ਸਿੱਖ ਹੈ, ਅਸੀਂ ਸਾਰੇ ਇੱਕੋ ਹੀ ਹਾਂ, ਸਾਰੇ ਭਰਾ ਹੈ। ਆ ਜਦੋਂ ਮੈਂ ਲਵਾਣਾ ਸਿੱਖਾਂ ਦੀ ਗੱਲ ਕਰਦਾ ਹਾਂ ਤੇ ਉਹ ਕਹਿਣਗੇ ਵੀ ਸਾਡੀ ਤੁਸੀਂ ਗੱਲ ਘੱਟ ਕਰਦੇ ਆ। ਮੈਂ ਕਿਹਾ ਮੈਂ ਤੁਹਾਡੀ ਇਕੱਲਾ ਗੱਲ ਨਹੀਂ ਘੱਟ ਕਰਦਾ, ਲਵਾਣਿਆਂ ਸਿੱਖਾਂ ਦਾ ਜਿਹੜਾ ਇਤਿਹਾਸ ਹੈ ਨਾ ਉਹ ਸਾਡੇ ਢਾਡੀਆਂ ਨੇ ਸਾਡੇ ਜਿੰਨੇ ਵੀ ਪ੍ਰਚਾਰਕ ਹੈ, ਅਸੀਂ ਉਹਨਾਂ ਨੂੰ ਸਾਂਝਾ ਹੀ ਨਹੀਂ ਕਰ ਸਕੇ। ਅਸੀਂ ਬਾਬਾ ਮੱਖਣ ਸ਼ਾਹ ਲਬਾਣਾ ਦੀ ਸਿਫਤ ਕਰੀ ਗਏ, ਉਹ ਬਿਲਕੁਲ ਸਿਫਤ ਦੇ ਕਾਬਲ ਸੀ, ਉਹਨਾਂ ਦੀ ਕਰਨੀ ਚਾਹੀਦੀ ਸੀ, ਪਰ ਸਾਨੂੰ ਦੂਜਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਸੀ। ਹਜ਼ਾਰਾਂ ਹੀ ਜਿਹੜੇ ਲਬਾਣੇ ਸਿੱਖ ਆ, ਬਾਬੇ ਬਚਿੱਤਰ ਸਿੰਘ ਵਰਗੇ, ਅਸੀਂ ਉਹਨਾਂ ਨੂੰ ਉਹ ਬਣਦਾ ਮਾਣ ਨਹੀਂ ਦਿੱਤਾ। ਤੇ ਮੈਂ ਬੇਨਤੀ ਕਰੂੰਗਾ, ਜਦੋਂ ਵੀ ਅਸੀਂ ਗੱਲਬਾਤ ਕਰਨੀ ਹੈ, ਇਹਨਾਂ ਸਾਰਿਆਂ ਦਾ ਅਸੀਂ ਮਾਣ ਕਰਨਾ ਤਾਂ ਕਿ ਸਾਡੇ ਇਤਿਹਾਸ ਦੇ ਪੰਨਿਆਂ ਦੇ ਉੱਤੇ ਪਾਈਆਂ ਹੋਈਆਂ ਪੈੜਾਂ, ਭਾਈ ਮਨੀ ਸਿੰਘ ਹੋਣੀ ਲਬਾਣਿਆਂ ਸਿੱਖਾਂ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਦੇ ਛਪੰਜਾ ਜੀ ਉਹਨਾਂ ਦੇ ਜਿਉਂਦੇ ਜੀ ਸ਼ਹੀਦ ਹੋਏ ਆ, ਉਹ ਵੀ ਸਿੱਖ ਧਰਮ ਵਾਸਤੇ, ਪਰ ਅਸੀਂ ਉਹਨਾਂ ਨੂੰ ਕਦੇ ਬਣਦਾ ਮਾਣ ਸਤਿਕਾਰ ਨਹੀਂ ਦੇ ਸਕੇ। ਅਸੀਂ ਯਾਦ ਕਰਨਾ ਲਓ, ਤੁਹਾਨੂੰ ਨਾਲ ਦੀ ਨਾਲ ਅਸੀਂ ਤੁਹਾਡੀਆਂ ਗੱਲਾਂ ਵੀ ਚੇਤੇ ਕਰਾਉਣੀਆਂ ਹੁੰਦੀਆਂ, ਨਾਲ ਇੱਧਰਲੇ ਪਾਸੇ ਸੁਪਰ ਸਟਾਰਾਂ ਦੀ ਮਾਂ ਖੇਡ ਕਬੱਡੀ ਉਹਦੇ ਨਾਲ ਵੀ ਜੋੜਨਾ ਹੁੰਦਾ। ਹਰਦਵਿੰਦਰਜੀਤ ਸਿੰਘ ਦੁੱਲਾ, ਬਾਪੂ ਜੀ ਤੇਜਾ ਸਿੰਘ ਲੰਬੜਦਾਰ ਤੇ ਬੇਬੇ ਜੀ ਪ੍ਰਕਾਸ਼ ਕੌਰ, ਮਾਤਾ ਜੀ ਬੜੇ ਖੁਸ਼ ਹੈ ਇਸ ਨੌਜਵਾਨ ਦੇ ਉੱਤੇ ਵੀ ਅਸੀਂ ਜਿਹੜਾ ਐਸਾ ਮਹਾਬਲੀ ਯੋਧਾ ਮਾਂ ਖੇਡ ਕਬੱਡੀ ਦਾ ਸੂਰਮਾ ਪੈਦਾ ਕੀਤਾ, ਜਿਹਨੇ ਆਪਣੇ ਨਾਂ ਨੂੰ ਅਮਰ ਤਾਂ ਕਰਨਾ ਹੀ ਸੀ, ਸਾਡੇ ਨਾਂ ਨੂੰ ਵੀ ਅਮਰ ਕਰ ਦਿੱਤਾ। ਜਿਹੜੇ ਨੌਜਵਾਨ ਆਪਣੇ ਮਾਪਿਆਂ ਦਾ ਨਾਮ ਅਮਰ ਕਰ ਦਿੰਦੇ ਆ, ਮਾਪਿਆਂ ਦੇ ਮਾਣ ਕਰਦੇ ਆ। ਲਓ ਇਧਰਲੇ ਪਾਸੇ ਇੱਕ ਪਾਸੇ ਐਰੋ ਹੈ, ਦੂਸਰੇ ਪਾਸੇ ਦੁੱਲਾ, ਦੁਨੀਆ ਦੇ ਇੱਕ ਪਾਸੇ ਸੁਪਰਸਟਾਰ, ਇੱਕ ਪਾਸੇ ਚੜ੍ਹਦੀ ਵਰੇਸ। ਨਹੀਂ ਰੀਸਾਂ ਤੇਰੀਆਂ ਦੁੱਲੇ, ਤੇਰੀ ਉਂਗਲ ਖੜੀ ਆ ਵੀ ਆਪਣੇ ਸਿਮਰਜੀਤ ਸਿੰਘ ਮਾਨ ਦੀ ਝੰਡੀ ਵਾਂਗੂ।
ਸਾਡੇ ਦਰਮਿਆਨ ਏਅਰਕ੍ਰਾਫਟ ਸਟਾਰਟਅਪ ਤੋਂ ਕੁਲਵਿੰਦਰ ਢੱਟ ਜੀ ਤੇ ਜਸਵੀਰ ਸਿੰਘ ਜੀ ਢੱਟ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ।
ਇਧਰਲੇ ਪਾਸੇ ਸਾਡੇ ਮਿੱਠੂ ਹੋਣੀ ਪਾਕਿਸਤਾਨ ਵਾਲੇ, ਸ਼ਾਮੇ ਹੋਣੀ ਸਾਡੇ ਵੀਰ, ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਉਹ ਪਿਛਲੇ ਦਿਨੀ ਮੈਂ ਉਹਨਾਂ ਦੇ ਇੱਕ ਵਾਰੀ ਗਿਆ ਸੀ, ਮੇਰਾ ਟਾਇਰ ਪੈਂਚਰ ਹੋ ਗਿਆ ਸੀ ਲਵਾਉਣ ਵਾਸਤੇ, ਤੇ ਉੱਦਾਂ ਸਾਡੀਆਂ ਗੱਲਾਂ ਚੱਲੀਆਂ ਕਬੱਡੀ ਦੇ ਉੱਤੇ। ਉਹ ਕਹਿੰਦੇ ਵੀ ਅਸੀਂ ਅੱਗੇ ਆਪਣੀ ਟੀਮ।